Aam Aadmi Party ਦੇ ਵਿਧਾਇਕ ਤੇ ਮੰਤਰੀ ਹੁਣ ਪਿੱਟਣਾ ਸ਼ੁਰੂ ਕਰ ਚੁੱਕੇ ਨੇ, ਆਪਣੇ ਦੁੱਖੜੇ ਰੋਣੇ ਸ਼ੁਰੂ ਕਰ ਚੁੱਕੇ ਨੇ। ਅਹਿਮ ਮੀਟਿੰਗ ਦੇ ਵਿੱਚ ਇਹ ਗੱਲਾਂ ਜਿਹੜੀਆਂ ਸਾਹਮਣੇ ਆਈਆਂ ਨੇ ਔਰ ਉਧਰ ਮੁੱਖ ਮੰਤਰੀ ਜਿਹੜੇ ਉਹ ਬਿਲਕੁਲ ਚੁੱਪ ਨੇ। ਕਿ ਮੁੱਖ ਮੰਤਰੀ ਵਿਧਾਇਕਾਂ ਅਤੇ ਮੰਤਰੀਆਂ ਦੇ ਨਾਲ ਧੱਕਾ ਕਰ ਰਹੇ? ਮਸਲਾ ਕੀ ਹੈ? ਬਹੁਤ ਅਹਿਮ ਜਿਹੜੀ ਅਸੀਂ ਚਰਚਾ ਕਰਨੀ ਹੈ ਔਰ ਬੜੇ ਵੱਡੇ ਪੱਧਰ ਤੇ ਰੋਣਾ ਪਿੱਟਣਾ ਜਿਹੜਾ ਸ਼ੁਰੂ ਵਿਧਾਇਕਾਂ ਦਾ ਹੋ ਚੁੱਕਿਆ ਹੈ। ਇਸ ਤੇ ਅਹਿਮ ਜਿਹੜੀ ਚਰਚਾ ਕਰਾਂਗੇ ਔਰ ਵਿਸਤਾਰ ਦੇ ਵਿੱਚ ਗੱਲਬਾਤ ਜਿਹੜੀ ਆ ਉਹ ਦੱਸਾਂਗੇ ਕਿ ਮਸਲਾ ਆਖਰ ਹੈ ਕੀ ਹੈ। ਕੁਝ ਦਿਨ ਪਹਿਲਾਂ ਵੀ ਇਹਦੇ ਤੇ ਥੋੜੀ ਜਿਹੀ ਗੱਲ ਅਸੀਂ ਕੀਤੀ ਸੀ, ਪਰ ਹੁਣ ਥੋੜਾ ਜਿਹਾ ਹੋਰ ਵਿਸਤਾਰ ਦੇ ਨਾਲ ਤੁਹਾਨੂੰ ਇਹਦੇ ਬਾਰੇ ਜਿਹੜਾ ਉਹ ਦੱਸਾਂਗੇ। ਉਧਰ ਨਾਲ ਹੀ ਨਾਲ VIP culture ਦਾ ਰੌਲਾ ਖਤਮ ਕਰਨ ਵਾਲੀ ਜਿਹੜੀ Aam Aadmi Party ਦੀ ਸਰਕਾਰ ਹੈ, ਉਹ ਹੁਣ ਆਪ ਵੀਆਈਪੀ ਕਲਚਰ ਦੇ ਵਿੱਚ ਇੰਨਾ ਕੁ ਜ਼ਿਆਦਾ ਖੁੱਭ ਚੁੱਕੀ ਹੈ ਕਿ ਸ਼ਰਮ ਲਾਹ ਕੇ ਇਹਨਾਂ ਨੇ ਕਿੱਲੀ ਤੇ ਟੰਗ ਦਿੱਤੀ ਹੈ। ਕੱਲ ਦਰਬਾਰ ਸਾਹਿਬ ਮੱਥਾ ਟੇਕਣ ਗਏ ਮੁੱਖ ਮੰਤਰੀ Bhagwant Maan, ਮਨੀਸ਼ ਸਿਸੋਦੀਆ ਤੇ ਕੁਝ ਹੋਰ MLA ਮੰਤਰੀ, ਤੇ ਕਿਵੇਂ ਉੱਥੇ ਲੋਕ ਜਿਹੜੇ ਸੁੱਕਣੇ ਪਾਏ ਰੱਖੇ ਇਹਨਾਂ ਦੇ ਕਰਕੇ ਬੜੀ ਸ਼ਰਮ ਲਾਹੀ। ਇਸ ਤੇ ਬਹੁਤ ਅਹਿਮ ਜਿਹੜੀ ਚਰਚਾ ਕਰਾਂਗੇ। ਨਾਲ ਹੀ ਨਾਲ ਚਰਚਾ ਕਰਾਂਗੇ ਕਿ PSPCL ਦਾ ਜਿਹੜਾ ਉਹ 7000 ਕਰੋੜ ਦਾ ਜਿਹੜੀ ਕਰਜ਼ੇ ਦੀ ਰਕਮ ਹੈ, ਉਹ ਹੁਣ ਕਹਿੰਦੇ ਕਿ ਖਪਤਕਾਰਾਂ ਨੂੰ ਜਿਹੜੀ ਆ ਉਹ ਦੇਣੀ ਪਊਗੀ। ਇਹ ਲਿਖਿਆ ਅੱਜ, ਕਹਿੰਦੇ ਕਿ ਖਪਤਕਾਰਾਂ ਨੂੰ ਭਰਨੀ ਪਵੇਗੀ ਪਾਵਰਕਾਮ ਦੀ ਡੁੱਬੀ ਹੋਈ 7000 ਕਰੋੜ ਰੁਪਏ ਦੀ ਜਿਹੜੀ ਆ ਰਕਮ। ਇਹ ਕੀ ਹੈ? ਇਹ ਵਿੱਤੀ ਬੋਝ ਤੇ ਨਹੀਂ ਹੈ? ਮਸਲਾ ਕੀ ਹੈ? ਇੱਕ ਪਾਸੇ ਬਿਜਲੀ ਫ੍ਰੀ ਦੇਣ ਦੀ ਗੱਲ ਕੀਤੀ ਜਾ ਰਹੀ ਹੈ, ਦੂਜੇ ਪਾਸੇ 7000 ਕਰੋੜ ਰੁਪਏ ਦੀ ਜਿਹੜੀ ਰਕਮ ਹੈ ਡੁੱਬੀ ਹੋਈ ਉਹ ਖਪਤਕਾਰਾਂ ਨੂੰ ਭਰਨ ਦੀ ਜਿਹੜੀ ਉਹ ਗੱਲ ਕੀਤੀ ਜਾ ਰਹੀ ਹੈ। ਇਹ ਮਸਲਾ ਕੀ ਹੈ? ਇਸ ਤੇ ਵੀ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਨੇ, ਖਬਰਾਂ ਕੁਝ ਹੋਰ ਵੀ ਨੇ। ਸਭ ਤੋਂ ਪਹਿਲਾਂ ਮੈਂ ਅਣਖੀ ਸਾਹਿਬ ਦੀ ਜਿਹੜਾ ਉਹ ਸਵਾਗਤ ਕਰਦਾ, ਫਿਰ ਅੱਗੇ ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਸ਼ੁਰੂਆਤ ਮੈਂ ਇਸੇ ਖਬਰ ਤੋਂ ਹੀ ਕਰਦਾ ਕਿ ਵਿਧਾਇਕ ਤੇ ਮੰਤਰੀ ਜਿਹੜਾ ਹੁਣ ਪਿੱਟਣਾ ਸ਼ੁਰੂ ਕਰ ਚੁੱਕੇ ਆ। ਵਿਧਾਇਕਾਂ ਨੇ ਕਿਹਾ ਕਿ ਸਾਡੀਆਂ ਤਨਖਾਹਾਂ ਥੋੜੀਆਂ ਨੇ, ਤਨਖਾਹਾਂ ਜਿਹੜੀਆਂ ਉਹ ਵਧਾਈਆਂ ਜਾਣ। ਇਹ ਗੱਲਾਂ ਕਹਿ ਰਹੇ ਨੇ ਵਿਧਾਇਕ ਕਿ ਸਾਡੇ ਜਿਹੜੇ ਖਰਚੇ ਜ਼ਿਆਦਾ ਹੀ ਹੋਣ ਲੱਗੇ ਆ ਤੇ ਤਨਖਾਹਾਂ ਜਿਹੜੀਆਂ ਉਹ ਥੋੜੀਆਂ ਨੇ। ਕਈ ਮੀਟਿੰਗਾਂ ਦੇ ਵਿੱਚ ਇਹ ਗੱਲਾਂ ਬਾਤਾਂ ਜਿਹੜੀਆਂ ਉਹ ਹੋ ਚੁੱਕੀਆਂ ਨੇ। ਕਈ ਵਿਧਾਇਕਾਂ ਨੇ ਤਾਂ ਇੱਥੋਂ ਤੱਕ ਵੀ ਕਿਹਾ ਕਿ ਸਾਡੇ ਪੀਏ ਦੀ ਜਿਹੜੀ ਤਨਖਾਹ ਉਹ ਵੀ ਜਿਹੜੀ ਆ ਉਹ ਘੱਟ ਹੈ। ਇਹੋ ਜਿਹੀਆਂ ਗੱਲਾਂ ਵੀ ਜਿਹੜੀਆਂ ਆਉਂਦੀਆਂ ਰਹੀਆਂ ਪਿਛਲੇ ਦਿਨੀ ਦੇ ਵਿੱਚ। ਹੁਣ ਅਖਤਿਆਰੀ ਫੰਡਾਂ ਦੇ ਕੋਟੇ ਨੂੰ ਲੈ ਕੇ ਵੀ ਮੰਤਰੀਆਂ ਨੇ ਰੋਣੇ ਪਿੱਟਣੇ ਸ਼ੁਰੂ ਕਰ ਦਿੱਤੇ ਆ, ਕਿਉਂਕਿ ਚੰਨੀ ਸਰਕਾਰ ਜਦੋਂ ਗਈ ਹੈ ਉਦੋਂ ਇੱਕ ਮੰਤਰੀ ਨੂੰ ਇੱਕ ਸਾਲ ਦਾ ਜਿਹੜਾ 5 ਕਰੋੜ ਰੁਪਏ ਅਖਤਿਆਰੀ ਫੰਡ ਜਿਹੜਾ ਉਹ ਮਿਲਦਾ ਸੀਗਾ, ਤੇ ਉਹ ਘਟਾ ਕੇ ਹੁਣ ਮੰਤਰੀਆਂ ਦਾ ਅਖਤਿਆਰੀ ਫੰਡ ਜਿਹੜਾ ਉਹ ਜਿਹੜਾ 1 ਕਰੋੜ ਰੁਪਈਆ ਅਣਖੀ ਸਾਹਿਬ ਕਰ ਦਿੱਤਾ। ਔਰ ਮੰਤਰੀ ਕਹਿੰਦੇ ਆ ਕਿ ਅਸੀਂ ਜਦੋਂ ਪ੍ਰੋਗਰਾਮਾਂ ਦੇ ਵਿੱਚ ਜਾਂਦੇ ਹਾਂ, ਸਮਾਗਮਾਂ ਦੇ ਵਿੱਚ ਜਾਂਦੇ ਹਾਂ, ਉੱਥੇ ਸੁੱਚੇ ਮੂੰਹ ਜਾਂਦੇ ਹਾਂ ਤੇ ਸੁੱਚੇ ਮੂੰਹ ਵਾਪਸ ਆ ਜਾਂਦੇ ਹਾਂ, ਕਿਸੇ ਨੂੰ ਕੁਝ ਦੇਣ ਲੈਣ ਲਈ ਵੀ ਨਹੀਂ ਹੁੰਦਾ ਤੇ ਲੋਕ ਜਿਹੜਾ ਉਹ ਮਜ਼ਾਕ ਉਡਾਉਂਦੇ ਆ। ਉਧਰ ਮੁੱਖ ਮੰਤਰੀ ਨੇ ਵੀ ਸ਼ੁਰੂਆਤ ਦੇ ਵਿੱਚ ਮੰਤਰੀਆਂ ਦੇ ਨਾਲ ਆਪਣਾ ਅਖਤਿਆਰੀ ਫੰਡ ਜਿਹੜਾ ਅਣਖੀ ਸਾਹਿਬ ਘਟਾਇਆ ਸੀ, 5 ਕਰੋੜ ਕਰ ਲਿਆ ਸੀ, ਪਰ ਮੁੱਖ ਮੰਤਰੀ ਸਾਹਿਬ ਨੇ ਕਹਿੰਦੇ ਆ ਕਿ ਚੁਸਤੀ ਵਰਤੀ, ਬਾਅਦ ਦੇ ਵਿੱਚ ਮੰਤਰੀਆਂ ਦੇ ਨਾਲ ਆਪਣਾ ਅਖਤਿਆਰੀ ਫੰਡ ਕੇਰਾਂ ਘਟਾ ਲਿਆ, ਬਾਅਦ ਦੇ ਵਿੱਚ 5 ਕਰੋੜ ਤੋਂ ਫੇਰ ਵਧਾ ਕੇ ਜਿਹੜਾ ਉਹ 37 ਕਰੋੜ ਕਰ ਦਿੱਤਾ। ਕਹਿੰਦੇ ਕਿ ਮੌਜੂਦਾ ਵਿੱਤੀ ਵਰ੍ਹੇ ਦੇ ਵਿੱਚ ਮੁੱਖ ਮੰਤਰੀ ਦੇ ਅਖਤਿਆਰੀ ਫੰਡ ਦੀ ਜਿਹੜੀ ਉਹ ਰਕਮ ਹੈ ਉਹ 38 ਕਰੋੜ ਹੈ। ਤੇ ਹੁਣ ਮੰਤਰੀ ਕਹਿੰਦੇ ਕਿ ਸਾਡੇ ਵੀ ਵਧਾਓ ਜੀ, ਤੇ ਰੌਲੇ ਤਾਂ ਠੀਕ ਹੈ ਉਹਨਾਂ ਦੇ ਕਿ ਜਦੋਂ ਲੋਕਾਂ ਦੇ ਵਿੱਚ ਜਾਣਗੇ ਤੇ ਲੋਕਾਂ ਨੂੰ ਕੁਝ ਦੇਣਗੇ ਹੀ ਨਹੀਂ, ਤੇ ਫਿਰ ਮੰਤਰੀ ਅਗਲੇ ਨੂੰ ਸੱਦੇ ਦਾ ਫਾਇਦਾ ਕੀ ਹੈ, ਤੇ ਮੰਤਰੀ ਫਿਰ ਕੰਮਕਾਜ ਜਿਹੜਾ ਉਹ ਕਿਵੇਂ ਕਰਨਗੇ? ਹੁਣ ਕੀ ਮੁੱਖ ਮੰਤਰੀ Bhagwant Maan ਇਹਦੇ ਅਖਤਿਆਰੀ ਫੰਡਾਂ ਦੇ ਕੋਟੇ ਦੇ ਵਿੱਚ ਕਟੌਤੀ ਕਰਕੇ ਧੱਕਾ ਕਰ ਰਹੇ ਆ, ਜਾਂ ਫਿਰ ਕੋਈ ਦੁਰਵਰਤੋਂ ਹੁੰਦੀ ਸੀ ਪੈਸੇ ਦੀ ਉਸ ਨੂੰ ਰੋਕ ਰਹੇ ਆ? ਜਿਸ ਤਰੀਕੇ ਨਾਲ ਵਿਧਾਇਕ ਤਨਖਾਹ ਪਹਿਲਾਂ ਤਾਂ ਕਹਿੰਦੇ ਹੁੰਦੇ ਸੀ ਕਿ ਇਹ ਤਾਂ ਸੇਵਾ ਹੀ ਕਰਨੀ ਹੈ, ਤੇ ਹੁਣ ਜੇ ਨਹੀਂ ਤਨਖਾਹ ਨਾਲ ਸਰਦਾ ਤਾਂ ਭਾਈ ਫਿਰ ਵਿਧਾਇਕ ਛੱਡ ਕੇ ਕੋਈ ਹੋਰ ਕੰਮ ਕਰ ਲੈਣ ਵਿਧਾਇਕੀ। ਤਾਂ ਫਿਰ ਹੁਣ ਮੁੱਖ ਮੰਤਰੀ Bhagwant Maan ਗਲਤ ਨੇ ਜਾਂ ਇਹ ਵਿਧਾਇਕ ਮੰਤਰੀ ਸਹੀ ਨੇ? ਇਹ ਮਸਲਾ ਕੀ ਹੈ ਜੀ? ਰੋਣੇ ਪਿੱਟਣੇ ਕਿਉਂ ਸ਼ੁਰੂ ਹੋ ਚੁੱਕੇ ਆ?
ਸੁਖਵਿੰਦਰ ਜੀ, ਜਿਸ ਤਰੀਕੇ ਦੀਆਂ ਚਰਚਾਵਾਂ ਜਾਂ ਜਿਸ ਤਰੀਕੇ ਦੀਆਂ ਖਬਰਾਂ ਸਾਹਮਣੇ ਆਈਆਂ, ਉਹਦੇ ਤੋਂ ਵਾਕਈ ਬੜੀ ਹੈਰਾਨੀਜਨਕ ਸਥਿਤੀ ਜਿਹੜੀ ਹੈ ਸਿੱਧੂ ਸਾਹਿਬ ਉਹ ਸਾਹਮਣੇ ਆਉਂਦੀ ਹੈ। ਕਾਰਨ ਉਸ ਦਾ ਇਹ ਕਿ ਬੀਤੇ ਸਮੇਂ ਦੇ ਵਿੱਚ ਜੇਕਰ ਅਕਾਲੀ ਭਾਜਪਾ ਸਰਕਾਰ ਦੀ ਗੱਲ ਕਰੋ ਤਾਂ ਜਾਂ ਕਾਂਗਰਸ ਸਰਕਾਰ ਦੀ ਗੱਲ ਕਰੋ, ਉਦੋਂ ਜਦੋਂ ਮੰਤਰੀ ਕਿਸੇ ਵੀ ਸਮਾਗਮ ਦੇ ਵਿੱਚ ਜਾਂਦੇ ਸੀ ਤਾਂ ਉਹਨਾਂ ਸਮਾਗਮਾਂ ਦੇ ਆਯੋਜਕ ਮੰਤਰੀਆਂ ਦੇ ਅੱਗੇ ਪਿੱਛੇ ਤੁਰੇ ਫਿਰਨਾ, ਵੱਡੀਆਂ ਲਿਸਟਾਂ ਲੈ ਕੇ ਜਾਣਾ, ਆਪਣੇ ਹਲਕੇ ਦੇ ਵਿਕਾਸ ਕਾਰਜਾਂ ਬਾਰੇ ਸਟੇਜ ਦੇ ਉੱਤੇ ਗੱਲਬਾਤ ਜਿਹੜੀ ਕਰਨੀ, ਤੇ ਹਮੇਸ਼ਾ ਇਹ ਆਸ ਕੀਤੀ ਜਾਂਦੀ ਸੀ ਕਿ ਮੰਤਰੀ ਸਾਹਿਬ ਜਾਣ ਲੱਗਿਆਂ ਆਪਣੇ ਅਖਤਿਆਰੀ ਫੰਡ ਦੇ ਵਿੱਚੋਂ ਕੁਝ ਨਾ ਕੁਝ ਦੇ ਕੇ ਜ਼ਰੂਰ ਜਾਣਗੇ। ਔਰ ਹੁੰਦਾ ਵੀ ਇਸ ਤਰ੍ਹਾਂ ਸੀ, ਕੁਝ ਨਾ ਕੁਝ ਉਹ ਦੇ ਕੇ ਜ਼ਰੂਰ ਜਾਂਦੇ ਸੀ, ਚਾਹੇ ਲੱਖ ਜਾਂ 2 ਲੱਖ, ਇਹੋ ਜਿਹਾ ਕੰਮ ਜਿਹੜਾ ਆਮ ਚੱਲਦਾ ਰਿਹਾ। ਤੇ ਸ਼ਾਇਦ ਇਹੋ ਹੀ ਕਾਰਨ ਉਦੋਂ ਮੰਤਰੀਆਂ ਦੀ ਔਰ ਦੂਜੇ ਪਾਸੇ ਵਿਧਾਇਕਾਂ ਦੀ ਆਮ ਲੋਕਾਂ ਦੇ ਵਿੱਚ ਪੂਰੀ ਠੁੱਕ ਜਿਹੜੀ ਹੁੰਦੀ ਸੀ, ਲੋਕ ਆਸ ਕਰਦੇ ਸੀ, ਲੋਕ ਪਹਿਚਾਣ ਕਰਦੇ ਸੀ ਕਿ ਹਾਂ ਵੀ ਆਹ ਉਹ ਮੰਤਰੀ ਆ, ਆਹ ਮੰਤਰੀ ਆ ਜਾਂ ਉਹ ਮੰਤਰੀ ਆ। ਇਹ ਚੱਲਣ ਜਿਹੜਾ ਅਕਾਲੀ ਭਾਜਪਾ ਸਰਕਾਰ ਦੇ ਸਮੇਂ ਵੀ ਵੇਖਣ ਨੂੰ ਆਪਾਂ ਨੂੰ ਮਿਲਿਆ ਤੇ ਕਾਂਗਰਸ ਸਰਕਾਰ ਦੇ ਸਮੇਂ, ਪਿਛਲੀਆਂ ਸਰਕਾਰਾਂ ਸਮੇਂ ਤੇ ਮਿਲਦਾ ਰਿਹਾ। 2022 ਚ Aam Aadmi Party ਦੀ ਸਰਕਾਰ ਬਣਦੀ ਹੈ। Aam Aadmi Party ਦੀ ਸਰਕਾਰ ਨੇ ਆਣ ਕੇ ਬਦਲਾਵ ਦਾ ਨਾਅਰਾ ਦਿੱਤਾ ਤੇ ਜਿੱਥੇ ਉਹਨਾਂ ਨੇ ਕਿਹਾ ਕਿ ਹਾਂ ਭਈ ਅਸੀਂ ਸੁਧਾਰ ਕਰਨਾ, ਬਹੁਤ ਕੁਝ ਇਹੋ ਜਿਹਾ ਇੱਕ ਵਿਧਾਇਕ ਇੱਕ ਪੈਨਸ਼ਨ ਦਾ ਫਾਰਮੂਲਾ ਲਾਗੂ ਕਰਦਾ, ਵਿਧਾਇਕਾਂ ਦੀਆਂ ਤਨਖਾਹਾਂ ਜਿਹੜੀਆਂ ਘਟਾਤੀਆਂ ਤੇ ਉੱਥੇ ਨਾਲ ਹੀ ਨਾਲ ਅਖਤਿਆਰੀ ਫੰਡ ਜਿਹੜੇ ਸੀ ਮੰਤਰੀਆਂ ਦੇ ਔਰ ਵਿਧਾਇਕਾਂ ਦੇ, ਉਹਨਾਂ ਦੇ ਉੱਤੇ ਵੀ ਕਟੌਤੀ ਜਿਹੜੀ ਕੀਤੀ। ਹੁਣ ਜੇਕਰ ਵਿਧਾਇਕਾਂ ਦੇ ਫੰਡਾਂ ਦੀ ਗੱਲ ਕਰ ਲਓ ਤਾਂ ਜਦੋਂ ਅਕਾਲੀ ਭਾਜਪਾ ਸਰਕਾਰ ਸੀ ਪੰਜਾਬ ਦੇ ਵਿੱਚ 2014 ਜਾਂ 2015 ਦੇ ਵਿੱਚ, ਉਸ ਵਕਤ 1.5 ਕਰੋੜ ਦੀ ਜਿਹੜੀ ਰਾਸ਼ੀ ਆ ਇੱਕ ਵਿਧਾਇਕ ਨੂੰ ਜਿਹੜੀ ਸਾਲਾਨਾ ਜਿਹੜੀ ਉਹ ਮਿਲਦੀ ਸੀ, ਬਾਕੀ ਮੰਤਰੀ ਨੂੰ ਜਿਹੜੀ ਉਹ ਮਿਲਦੀ ਸੀ। ਜਦੋਂ ਫਿਰ ਉਸ ਤੋਂ ਬਾਅਦ ਕੈਪਟਨ ਸਰਕਾਰ ਆਉਂਦੀ ਆ, ਕੈਪਟਨ ਸਰਕਾਰ ਜਿਹੜੀ ਆ 1.5 ਕਰੋੜ ਤੋਂ 3 ਕਰੋੜ ਜਿਹੜਾ ਉਹ ਕਰ ਦਿੰਦੀ ਆ। ਤੇ ਜਦੋਂ ਫਿਰ ਚਰਨਜੀਤ ਸਿੰਘ ਚੰਨੀ ਦੀ ਸਰਕਾਰ ਆਉਂਦੀ ਆ, ਉਹ 3 ਕਰੋੜ ਤੋਂ 5 ਕਰੋੜ ਜਿਹੜੀ ਰਾਸ਼ੀ ਜਿਹੜੀ ਆ ਮੰਤਰੀ ਦਾ ਅਖਤਿਆਰੀ ਫੰਡ ਨਿਰਧਾਰਤ ਕਰਦੀ ਹੈ। ਇਸੇ ਤਰੀਕੇ ਨਾਲ ਜਿਹੜਾ ਮੁੱਖ ਮੰਤਰੀ ਦਾ ਅਖਤਿਆਰੀ ਫੰਡ ਸੀ, ਬੀਤੇ ਸਮੇਂ ਦੇ ਵਿੱਚ ਜਦੋਂ ਅਕਾਲੀ ਭਾਜਪਾ ਸਰਕਾਰ ਸੀ, ਉਦੋਂ ਉਹ 2 ਜਾਂ 3 ਕਰੋੜ ਦੀ ਜਿਹੜੀ ਉਹ ਗੱਲ ਰਾਸ਼ੀ ਜਿਹੜੀ ਮੁੱਖ ਮੰਤਰੀ ਸਾਹਿਬ ਤੇ ਰਾਸ਼ੀ ਸੀ। ਕੈਪਟਨ ਜਦੋਂ ਅਮਰਿੰਦਰ ਸਿੰਘ ਦੀ ਸਰਕਾਰ ਬਣਦੀ ਆ ਤਾਂ ਸਭ ਤੋਂ ਪਹਿਲਾਂ ਉਹ ਜਿਹੜਾ ਮੁੱਖ ਮੰਤਰੀ ਦਾ ਅਖਤਿਆਰੀ ਫੰਡ ਆ ਉਹ 10 ਕਰੋੜ ਕਰਦੇ ਆ, ਤੇ 10 ਕਰੋੜ ਤੋਂ ਫਿਰ ਬਾਅਦ ਵਿੱਚ ਉਹ 50 ਕਰੋੜ ਹੋ ਜਾਂਦਾ, ਤੇ 50 ਕਰੋੜ ਚਰਨਜੀਤ ਸਿੰਘ ਚੰਨੀ ਦੀ ਸਰਕਾਰ ਤੱਕ ਆਉਂਦਿਆਂ 75 ਕਰੋੜ ਜਿਹੜਾ ਆ ਚਰਨਜੀਤ ਸਿੰਘ ਚੰਨੀ ਬਤੌਰ ਮੁੱਖ ਮੰਤਰੀ ਦਾ ਅਖਤਿਆਰੀ ਫੰਡ ਹੁੰਦਾ। 2022 ਦੇ ਵਿੱਚ ਸਰਕਾਰ ਬਣ ਜਾਂਦੀ Aam Aadmi Party ਦੀ, ਬਦਲਾਵ ਦੇ ਨਾਅਰੇ ਨੂੰ ਲੈ ਕੇ ਆਉਂਦੇ ਕਿ ਅਸੀਂ ਇਹੋ ਜਿਹਾ ਸੁਝਾਅ ਕਰਨਾ, ਇਹੋ ਜਿਹਾ ਸੁਧਾਰ ਕਰਨਾ ਕਿ ਪੈਸੇ ਦੀ ਦੁਰਵਰਤੋਂ ਨਾ ਹੋਵੇ। ਵਿਧਾਇਕਾਂ ਦੀ ਰਾਸ਼ੀ ਜਿਹੜੀ ਆ ਉਹ ਕੱਟ ਦਿੱਤੀ ਜਾਂਦੀ ਹੈ, 50 ਕਰੋੜ, 5 ਕਰੋੜ ਤੋਂ ਕੱਟ ਕੇ ਉਹ ਸਿੱਧਾ ਹੀ ਜਿਹੜਾ ਉਹ 1.5 ਕਰੋੜ ਜਿਹੜਾ ਉਹ ਕਰ ਦਿੱਤਾ ਜਾਂਦਾ। ਮੁੱਖ ਮੰਤਰੀ ਸਾਹਿਬ ਦੀ ਸਥਿਤੀ ਤੁਸੀਂ ਬਿਆਨ ਕਰਤੀ ਹੈ, ਪਹਿਲਾਂ 5 ਕਰੋੜ, ਫਿਰ ਬਾਅਦ ਚ 37, ਤੇ ਮੌਜੂਦਾ ਸਮੇਂ 'ਚ ਇਹ ਰਾਸ਼ੀ ਸੀਮਾ ਨਿਰਧਾਰਤ ਜਿਹੜੀ ਆ 38 ਕਰੋੜ ਹੈਗੀ। ਹੁਣ ਇਹਨਾਂ ਸਾਰੀਆਂ ਚੀਜ਼ਾਂ ਦੇ ਸਿਨੈਰੀਓ 'ਚ ਵੇਖੋ ਤਾਂ ਫਿਰ ਮੰਤਰੀ ਜਿਹੜੇ ਨੇ ਉਹਨਾਂ ਦਾ ਰੋਣਾ ਪਿੱਟਣਾ ਬਿਲਕੁਲ ਸੱਚਾ, ਕਿਉਂਕਿ ਜਦੋਂ ਉਹ ਜਾਣਗੇ ਕਿਸੇ ਵੀ ਸਮਾਗਮ ਦੇ ਵਿੱਚ ਤੇ ਸਮਾਗਮ ਵਾਲੇ ਇਸ ਆਸ ਨਾਲ ਮੰਤਰੀ ਨੂੰ ਸੱਦਦੇ ਆ ਕਿ ਹਾਂ ਭਾਈ ਆਏ ਆ ਸਾਡੇ ਹਲਕੇ ਦੇ, ਸਾਡੇ ਇਲਾਕੇ ਦਾ ਕੁਝ ਨਾ ਕੁਝ ਵਿਕਾਸ ਕਰਕੇ ਜਾਣਗੇ, ਕੁਝ ਮੰਗਾਂ ਕਰਕੇ ਜਾਣਗੇ, ਤੇ ਜਦੋਂ ਉਹਦੇ ਪੱਲੇ ਹੀ ਕੱਖ ਨਹੀਂ ਆ ਤਾਂ ਫਿਰ ਉਹਨਾਂ ਨੂੰ ਸੱਦਣਾ ਕਾਹਦੇ ਵਾਸਤੇ ਲੋਕਾਂ ਨੇ? ਤੇ ਸ਼ਾਇਦ ਇਹੋ ਹੀ ਕਾਰਨ ਹੈਗਾ ਇਸ ਵੇਲੇ ਪੰਜਾਬ ਦੇ ਲੋਕ ਕੋਈ ਸਮਾਗਮ, ਪੇਂਡੂ ਖੇਡ ਮੇਲੇ ਜਿਸ ਤਰੀਕੇ ਨਾਲ ਬੀਤੇ ਸਮੇਂ 'ਚ ਹੁੰਦੇ ਰਹੇ ਆ ਜਾਂ ਸਮਾਗਮ ਹੁੰਦੇ ਰਹੇ ਆ, ਤੇ ਉੱਥੇ ਮੰਤਰੀਆਂ ਨੂੰ ਹੁੰਮ ਹੁਮਾ ਕੇ ਸੱਦਦੇ ਸੀ ਤਾਂ ਮੰਤਰੀ ਜਾਣ ਲੱਗਿਆ ਦੇ ਜਾਂਦੇ ਸੀ। ਆ ਬੀਤੇ 2.5 ਸਾਲਾਂ 'ਚ ਤੇ ਮੈਂ ਕੋਈ ਇਹੋ ਜਿਹਾ ਮੇਲਾ ਜਾਂ ਇਹੋ ਜਿਹਾ ਪ੍ਰੋਗਰਾਮ ਆਪਣੇ ਹਲਕੇ 'ਚ ਆਪਣੇ ਆਸ-ਪਾਸ ਇਲਾਕੇ 'ਚ ਤੇ ਕਿਤੇ ਵੇਖਿਆ ਨਹੀਂ ਕਿ ਜਿੱਥੇ ਕੋਈ ਮੰਤਰੀ ਆਇਆ ਹੋਵੇ ਤੇ ਆਪਣੇ ਅਖਤਿਆਰੀ ਫੰਡ ਦੇ ਵਿੱਚੋਂ ਪੈਸੇ ਜਿਹੜੇ ਉਹ ਦੇ ਕੇ ਗਿਆ ਹੋਵੇ। ਰੋਣਾ ਪਿੱਟਣਾ ਸੱਚਾ। ਤੇ ਕਹਿੰਦੇ ਹੁਣ 14 ਤਰੀਕ ਨੂੰ ਜਦੋਂ ਇਹ ਮੀਟਿੰਗ ਕੈਬਨਿਟ ਦੀ ਹੋਈ, ਉੱਥੇ ਫਿਰ ਜਾ ਕੇ ਮੁੱਖ ਮੰਤਰੀ ਸਾਹਿਬ ਦੇ ਅੱਗੇ ਇਹ ਮੰਤਰੀਆਂ ਨੇ ਰੋਣੇ ਰੋਏ ਕਿ ਮਹਾਰਾਜ ਸਾਡਾ ਕੁਝ ਭਲਾ ਕਰੋ, ਕੁਝ ਸੋਚੋ। ਤੇ ਕਹਿੰਦੇ ਫਿਰ ਉਹਨਾਂ ਦੇ ਰੋਣੇ ਵੱਲ ਵੇਖ ਕੇ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਦਿਲ ਆ ਉਹ ਪਸੀਜ ਗਿਆ, ਉਹਨਾਂ ਨੂੰ ਤਰਸ ਆਇਆ ਤੇ ਉਹਨਾਂ ਨੇ ਕੀ ਕੀਤਾ ਕਿ ਆਪਣੀ ਦਰਿਆ ਦਿਲੀ ਵਿਖਾਉਂਦਿਆਂ ਹੋਇਆ, ਮੈਂ ਦਰਿਆ ਦਿਲੀ ਕਹਾਂਗਾ, ਆਪਣੇ 38 ਲੱਖ ਦਾ ਜਿਹੜਾ ਉਹਨਾਂ ਅਖਤਿਆਰੀ ਫੰਡ ਸੀ, 14 ਮੰਤਰੀਆਂ ਨੂੰ 1.5-1.5 ਕਰੋੜ ਦੀ ਰਾਸ਼ੀ ਜਿਹੜੀ ਆ ਦੇ ਦਿੱਤੀ ਕਿ ਹਾਂ ਵੀ ਤੁਸੀਂ ਇਹਦੇ ਨਾਲ ਤੁਸੀਂ ਵਿਕਾਸ 'ਚ ਆਪਣੇ ਇਲਾਕੇ ਦੇ ਵਿੱਚ ਸਰਗਰਮ ਹੋਵੋ। ਹੁਣ ਕਹਿੰਦੇ ਕਿ 1.5 ਕਰੋੜ ਰੁਪਏ ਦੀ ਨਜ਼ਰੇ ਅਨਾਇਤ ਜਿਹੜੀ ਆ, ਨਜ਼ਰਾਨਾ ਜਿਹੜਾ ਮੁੱਖ ਮੰਤਰੀ ਸਾਹਿਬ ਵੱਲੋਂ ਵਿਧਾਇਕਾਂ ਨੂੰ ਦਿੱਤਾ ਗਿਆ, ਉਹਦੇ ਨਾਲ ਤਾਂ ਕਹਿੰਦੇ ਕਿ ਮੰਤਰੀ ਬਾਗੋ ਬਾਗ ਹੋ ਗਏ ਆ। ਪਰ ਦੂਜੇ ਪਾਸੇ ਸਥਿਤੀ ਇਹ ਆ ਕਿ ਜਿਹੜਾ 38 ਕਰੋੜ ਸੀ ਮੁੱਖ ਮੰਤਰੀ ਸਾਹਿਬ ਦਾ ਅਖਤਿਆਰੀ ਫੰਡ, ਉਹ ਹੁਣ 21 ਕਰੋੜ ਤੇ ਆਣ ਕੇ ਰੁਕ ਗਿਆ, ਕਿਉਂਕਿ 14 ਮੰਤਰੀਆਂ ਦੇ ਹਿਸਾਬ ਨਾਲ ਇੰਨਾ ਇੰਨਾ ਵੰਡਣਾ ਥੋੜਾ ਬਹੁਤਾ ਅਗਾਂਹ ਪਿਛਾਂਹ ਹੋ ਸਕਦਾ। ਮੰਤਰੀ ਤਾਂ ਚਲੋ ਖੁਸ਼ ਹੋ ਗਏ, ਪਰ ਮੁੱਖ ਮੰਤਰੀ ਸਾਹਿਬ ਦਾ ਅਖਤਿਆਰੀ ਫੰਡ ਜਿਹੜਾ ਉਹ ਘਟ ਗਿਆ। ਹੁਣ ਮਤਲਬ ਜਿਹੜੀ ਆਸ ਆ ਉਹਨਾਂ ਦੀ ਪੂਰੀ ਹੋ ਗਈ ਮੰਤਰੀਆਂ ਵਿਧਾਇਕਾਂ ਦੀ ਵੀ ਤੇ ਗੱਲ ਹੈ ਕਿ ਸਾਡੀ ਤਨਖਾਹ ਜਿਹੜੀ ਹੈ 1,10,000 ਸਮਥਿੰਗ ਹੈਗੀ ਹੈ, ਜਿਸ ਤਰੀਕੇ ਨਾਲ ਉਹ ਕਹਿੰਦੇ ਸਾਡੀਆਂ ਤਨਖਾਹਾਂ ਵੀ ਵਧਾਓ। ਚਲੋ ਉਹ ਗੱਲ ਬਾਅਦ ਚ ਕਰਦੇ, ਪਹਿਲਾਂ ਤਾਂ ਗੱਲ ਇਹਨਾਂ ਮੰਤਰੀਆਂ ਦੀ ਕਰ, ਸੰਤੁਸ਼ਟ ਤਾਂ ਉਹ ਹੋ ਗਏ। ਹੁਣ ਕੀ ਇਹ ਸੰਤੁਸ਼ਟੀ ਜਿਹੜੀ ਆ ਜਿਹੜੀ ਉਹਨਾਂ ਦੀ ਮੰਤਰੀਆਂ ਦੀ ਜਿਹੜੀ ਸੰਤੁਸ਼ਟੀ ਹੋਈ ਆ ਅਖਤਿਆਰੀ ਫੰਡ ਦੇ ਵਿੱਚ ਵਾਧਾ ਕਰਕੇ, ਜਿਹੜਾ 1.5-1.5 ਕਰੋੜ ਰੁਪਏ ਮੁੱਖ ਮੰਤਰੀ ਸਾਹਿਬ ਨੇ ਆਪਣੇ ਖਾਤੇ 'ਚੋਂ ਦਿੱਤਾ, ਕੀ ਮੰਤਰੀ ਹੁਣ ਸਮੁੱਚੇ ਉਸ ਅਖਤਿਆਰੀ ਫੰਡ ਨਾਲ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਜਾ ਕੇ ਉਹਨਾਂ ਦੀ ਠੀਕ ਤਰੀਕੇ ਦੀ ਵਰਤੋਂ ਕਰ ਸਕਣਗੇ? ਪਹਿਲਾ ਪ੍ਰਸ਼ਨ ਤਾਂ ਇਹ ਹੈ, ਕਿਉਂਕਿ ਮੰਤਰੀ ਕੇਵਲ ਇੱਕ ਹਲਕੇ ਦਾ ਨਹੀਂ, ਸਮੁੱਚੇ ਪੰਜਾਬ ਦਾ ਹੁੰਦਾ, ਤੇ ਜਦੋਂ ਸਮੁੱਚੇ ਪੰਜਾਬ ਦਾ ਤਾਂ ਹਰ ਵਿਅਕਤੀ ਦੀ ਕੋਸ਼ਿਸ਼ ਹੁੰਦੀ ਹੈ ਕਿ ਉਸ ਮੰਤਰੀ ਨੂੰ ਆਪਣੇ ਇਲਾਕੇ ਵਿੱਚ ਬੁਲਾਇਆ ਜਾਵੇ। ਤਾਂ ਫਿਰ ਜਦੋਂ ਮੰਤਰੀਆਂ ਨੂੰ ਬੁਲਾਉਣਗੇ, ਕੀ ਉਹ 2.5 ਕਰੋੜ ਜਾਂ 3 ਕਰੋੜ ਜਿਹੜੀ ਰਾਸ਼ੀ ਬਣੀ ਹੈ, ਕੀ ਉਹਦੇ ਨਾਲ ਲੋਕ ਸੰਤੁਸ਼ਟ ਹੋ ਸਕਣਗੇ? ਕੀ ਲੋਕਾਂ ਦੇ ਵਿਕਾਸ ਕਾਰਜ ਸੰਤੁਸ਼ਟ ਹੋ ਸਕਣਗੇ? ਸ਼ਾਇਦ ਇਹੋ ਹੀ ਕਾਰਨ ਆ ਕਿ ਬੀਤੇ 2.5 ਸਾਲਾਂ ਦੇ ਵਿੱਚ ਅਜੇ ਇੱਕ ਇੱਟ ਵੀ ਜਿਹੜੀ ਆ ਵਿਕਾਸ ਦੀ ਸਿੱਧੂ ਸਾਹਿਬ ਨਹੀਂ ਲੱਗੀ। ਬੇਸ਼ੱਕ ਵਿਕਾਸ ਕਾਰਜ ਚੱਲ ਰਹੇ ਆ ਤੇ ਸਮਝਿਆ ਇਹੋ ਹੀ ਜਾਂਦਾ ਕਿ ਇਹ ਕਾਂਗਰਸ ਸਰਕਾਰ ਦੇ ਸਮੇਂ ਦੇ ਜਿਹੜੇ ਪ੍ਰੋਜੈਕਟ ਜਿਹੜੇ ਸ਼ੁਰੂ ਹੋਏ ਆ ਉਹ ਹੀ ਚੱਲਦੇ ਪਏ ਆ। ਤਾਂ ਇਸ ਸਭ ਕਾਸੇ ਦੇ ਵਿੱਚ ਜਿਹੜਾ ਵਰਤਾਰਾ ਜਿਹੜਾ ਵਾਪਰਦਾ ਪਿਆ, ਇੱਥੋਂ Aam Aadmi Party ਦੀ ਸਥਿਤੀ ਦਾ ਸਾਹਮਣੇ ਪਤਾ ਲੱਗ ਜਾਂਦਾ। ਤੋਂ ਦੂਸਰੇ ਪਾਸੇ ਜੇਕਰ ਵੇਖਿਆ ਜਾਵੇ ਤਾਂ ਇਹ ਸਾਰੀ ਸਥਿਤੀ ਦੇ ਵਿੱਚ ਜ਼ਿੰਮੇਵਾਰੀ ਜਿਹੜੀ ਕਿਸ ਦੀ ਬਣਦੀ ਹੈ? ਕਿ ਮੁੱਖ ਮੰਤਰੀ ਸਾਹਿਬ ਨੂੰ ਆਪਣੇ ਵਿਧਾਇਕਾਂ ਜਾਂ ਮੰਤਰੀਆਂ ਤੇ ਵਿਸ਼ਵਾਸ ਨਹੀਂ ਰਿਹਾ? ਕਿ ਫੰਡਾਂ ਦੀ ਸਹੀ ਵਰਤੋਂ ਜਿਹੜੀ ਆ ਉਹ ਨਹੀਂ ਹੁੰਦੀ ਰਹੀ, ਜਿਸ ਕਰਕੇ ਅਖਤਿਆਰੀ ਫੰਡ ਜਿਹੜੇ ਆ ਉਹਨਾਂ ਦੇ ਵਿੱਚ ਕਟੌਤੀ ਕੀਤੀ ਗਈ? ਬੜੇ ਸਵਾਲ ਅਜਿਹੇ ਨੇ ਕਿ ਜਿਹੜੇ ਇਸ ਸਾਰੇ ਵਰਤਾਰੇ ਦੇ ਪਿੱਛੇ ਜਿਹੜੇ ਨਜ਼ਰ ਆਉਂਦੇ ਨੇ। ਪਰ ਖੈਰ, ਮੁੱਖ ਮੰਤਰੀ ਸਾਹਿਬ ਨੇ ਹੁਣ ਆਪਣੀ ਨਜ਼ਰੇ ਅਨਾਇਤ ਕਰਦੇ ਹੋਏ, ਜਿਸ ਤਰੀਕੇ ਨਾਲ ਮੈਂ ਪਹਿਲਾਂ ਹੀ ਗੱਲ ਕੀਤੀ ਆ, ਆਪਣੇ ਮੰਤਰੀਆਂ ਨੂੰ ਖੁਸ਼ ਰੱਖਣ ਦਾ ਜਿਹੜਾ ਯਤਨ ਕੀਤਾ, ਥੋੜ੍ਹਾ ਜਿਹਾ ਯਤਨ ਕੀਤਾ, ਪਰ ਇਹ ਹੁਣ ਵੇਖਣਾ ਕਿ ਇਹ ਯਤਨ ਵਾਕਈ ਉਹ ਨਤੀਜੇ ਦਿੰਦਾ ਕਿ ਜੋ ਸਰਕਾਰ ਚਾਹੁੰਦੀ ਹੈ, ਜੋ ਵਿਧਾਇਕ ਚਾਹੁੰਦੇ ਨੇ ਜਾਂ ਜੋ ਮੰਤਰੀ ਚਾਹੁੰਦੇ ਨੇ, ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੂਗਾ। ਬਾਕੀ ਇਹ ਗੱਲ ਇੱਕ ਵਾਰੀ ਦੁਬਾਰਾ ਮੈਂ ਰਿਪੀਟ ਕਰਨੀ ਚਾਹਾਂਗਾ ਕਿ ਅੱਜ ਦੇ ਸਮੇਂ ਦੇ ਵਿੱਚ Aam Aadmi Party ਦਾ ਕੋਈ ਵੀ ਪ੍ਰੋਜੈਕਟ ਜਿਹੜਾ ਅਜਿਹਾ ਨਹੀਂ ਹੈਗਾ ਜਿਹੜਾ Aam Aadmi Party ਨੇ ਇਹਨਾਂ 2.5 ਸਾਲਾਂ 'ਚ ਸ਼ੁਰੂ ਕੀਤਾ ਹੋਵੇ, ਵਿਕਾਸ ਦੇ ਨਵੇਂ ਝੰਡੇ ਜਿਹੜੇ ਗੱਡੇ ਹੋਣ। ਜੇਕਰ ਪੁਰਾਣੀਆਂ ਚੱਲ ਰਹੇ ਨੇ ਪ੍ਰੋਜੈਕਟ ਤਾਂ ਉਹ ਪੁਰਾਣੇ ਕਾਂਗਰਸ ਸਰਕਾਰ ਦੇ ਸਮੇਂ ਦੇ ਨੇ। ਬਾਕੀ ਦੇਖੋ, ਇੱਕ ਪਾਸੇ ਤਾਂ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਕਿ ਇਹ ਰੰਗਲਾ ਪੰਜਾਬ ਬਣਾਉਣਾ, ਪਰ ਰੰਗਲਾ ਪੰਜਾਬ ਕਿਸ ਤਰੀਕੇ ਨਾਲ ਬਣਾਉਣਾ? ਰੰਗਲਾ ਪੰਜਾਬ ਬਣਾਉਣ ਵਾਸਤੇ ਨਿਰਧਾਰਤ ਨੀਤੀਆਂ ਦੀ ਲੋੜ ਆ, ਨਿਰਧਾਰਤ ਪਾਲਿਸੀਆਂ ਦੀ ਲੋੜ ਆ ਤੇ ਨਿਰਧਾਰਤ ਪੈਸੇ ਦੀ ਲੋੜ ਆ ਤੇ ਖਜ਼ਾਨੇ ਦੀ ਲੋੜ ਆ। ਤੇ ਜੇਕਰ ਉਸ ਪਾਸੇ ਜਾਓ, ਖਜ਼ਾਨੇ ਦਾ ਵੀ ਵਾਜਾ ਜਿਹੜਾ ਵੱਜਾ ਆ ਤੇ ਦੂਜੇ ਪਾਸੇ ਨੀਤੀਆਂ ਵੀ, ਪਾਲਿਸੀਆਂ ਵੀ Aam Aadmi Party ਕੋਲ ਅਜੇ ਤੱਕ ਪੰਜਾਬ ਦੇ ਸੰਦਰਭ ਦੇ ਵਿੱਚ ਬਣੀਆਂ ਨਹੀਂ ਜੇ, ਚਾਹੇ ਉਹ ਐਕਸਾਈਜ਼ ਪਾਲਿਸੀ ਹੋਵੇ, ਚਾਹੇ ਇੰਡਸਟਰੀ ਪਾਲਿਸੀ ਹੋਵੇ ਤੇ ਚਾਹੇ ਮਾਈਨਿੰਗ ਪਾਲਿਸੀ ਹੋਵੇ। ਜਿੱਥੋਂ Aam Aadmi Party ਦੇ ਨੇਤਾ ਇਹ ਕਹਿੰਦੇ ਰਹੇ ਆ ਕਿ ਅਸੀਂ ਸਾਨੂੰ ਇੱਥੋਂ ਮਾਲੀਆ ਆਊਗਾ ਤੇ ਸਭ ਕੁਝ ਕਰਾਂਗੇ, ਪਰ ਖੈਰ ਆਇਆ ਕੁਝ ਨਹੀਂ। ਤੇ ਸ਼ਾਇਦ ਇਹੋ ਹੀ ਕਾਰਨ ਕਿ ਮਾਲੀਆ ਸਰਕਾਰ ਕੋਲ ਉਸ ਤਰੀਕੇ ਦਾ ਇਕੱਠਾ ਨਹੀਂ ਹੋ ਸਕਿਆ ਜਿਸ ਤਰੀਕੇ ਦੇ ਮਾਲੀਏ ਦੀ ਗੱਲ Aam Aadmi Party ਸੱਤਾ ਵਿੱਚ ਆਉਣ ਤੋਂ ਪਹਿਲਾਂ ਕਰਦੀ ਸੀ, ਜਿਸ ਦਾ ਕਾਰਨ ਇਹੋ ਹੀ ਆ ਕਿ ਮਾਲੀਆ ਆਇਆ ਨਹੀਂ, ਕਟੌਤੀ ਜਿਹੜੀ ਆ ਉਹ ਕਰ ਦਿੱਤੀ ਗਈ ਹੈ। ਖੈਰ, ਇਹੋ ਹੀ ਇੱਕ ਤਰਕ ਜਿਹੜਾ Aam Aadmi Party ਦਾ ਸਰਕਾਰ ਦਾ ਸਾਹਮਣੇ ਆਉਂਦਾ ਕਿ ਵਿਧਾਇਕਾਂ, ਮੰਤਰੀਆਂ ਤੇ ਮੁੱਖ ਮੰਤਰੀ ਸਾਹਿਬ ਦੇ ਜਿਹੜਾ ਕਟੌਤੀ ਕੀਤੀ ਗਈ, ਉਸ ਦਾ ਇਹੋ ਹੀ ਕਾਰਨ ਕਿ ਖਜ਼ਾਨਾ ਉਸ ਤਰੀਕੇ ਦਾ ਭਰਿਆ ਨਹੀਂ ਜਿਸ ਤਰੀਕੇ ਦੀ ਆਸ Aam Aadmi Party ਨੂੰ ਸੱਤਾ ਵਿੱਚ ਆਉਣ ਤੋਂ ਪਹਿਲਾਂ ਸੀ।
ਚਲੋ, ਇਹ ਤਾਂ ਹੁਣ ਮੁੱਖ ਮੰਤਰੀ ਉਹ ਦੱਸ ਸਕਦੇ ਆ ਕਿ ਅਸਲ ਦੇ ਵਿੱਚ ਮਾਮਲਾ ਹੈ ਕੀ ਹੈ, ਕਿਉਂਕਿ ਇੱਕ ਪਾਸੇ ਵੱਡੇ ਵੱਡੇ ਦਾਅਵੇ ਵਾਅਦੇ ਕਰ ਦਿੰਦੇ ਆ ਕਿ ਪੈਸਿਆਂ ਦੀ ਕੋਈ ਘਾਟ ਨਹੀਂ, ਦੂਜੇ ਪਾਸੇ ਫਿਰ ਕਰਜ਼ੇ ਵੀ ਚੁੱਕੀ ਜਾਂਦੇ ਆ, ਫਿਰ ਐਡਵਰਟਾਈਜ਼ਮੈਂਟਾਂ ਵੀ ਦੇਈ ਜਾਂਦੇ ਆ। ਹੁਣ ਲੋਕਾਂ ਨੂੰ ਤਾਂ ਇਹਨਾਂ ਨੇ ਦੇਣਾ ਕੀ ਸੀ, ਤਾਂ ਹੁਣ ਆਪਣੇ ਵਿਧਾਇਕਾਂ ਤੇ ਮੰਤਰੀਆਂ ਨੂੰ ਵੀ ਦੇਣ ਤੋਂ ਜਿਹੜੇ ਉਹ ਭੱਜੇ ਆ, ਮਤਲਬ ਹੈਰਾਨੀ ਦੀ ਗੱਲ ਹੈ। ਹੁਣ ਇਹ ਵੀ ਗੱਲ ਜਿਹੜੀ ਹੈਰਾਨੀ ਦੀ ਹੈ ਕਿ ਵਿਧਾਇਕ ਤੇ ਮੰਤਰੀ ਪਤਾ ਲੱਗਿਆ ਕਿ Aam Aadmi Party ਦੇ ਕਹਿੰਦੇ ਆ ਕਿ ਤਨਖਾਹਾਂ ਦੇ ਵਿੱਚ ਜਿਹੜਾ ਵਾਧਾ ਕੀਤਾ ਜਾਵੇ। ਇਹ ਵੀ ਗੱਲ ਪਤਾ ਲੱਗੀ ਹੈ ਕਿ ਉਹ ਇਹ ਵੀ ਗੱਲ ਕਹਿ ਰਹੇ ਆ ਕਿ ਪੀਏ ਦੀਆਂ ਵੀ ਜਿਹੜੀਆਂ ਤਨਖਾਹਾਂ ਨੇ ਉਹ ਵੀ ਵਧਾਈਆਂ ਜਾਣ। ਹੁਣ ਕਹਿੰਦੇ ਆ ਕਿ ਸਾਡਾ ਸਰਦਾ ਨਹੀਂ, ਸਾਡੇ ਖਰਚੇ ਜਿਹੜੇ ਆ ਉਹ ਵੱਧ ਚੁੱਕੇ ਆ ਤੇ ਇੰਨੀਆਂ ਤਨਖਾਹਾਂ ਦੇ ਨਾਲ ਸਰਦਾ ਨਹੀਂ। ਤੇ ਜੇ ਫਿਰ ਸਰਦਾ ਨਹੀਂ, ਪਹਿਲਾਂ ਤਾਂ ਕਹਿੰਦੇ ਸੀ ਅਸੀਂ ਸੇਵਾ ਕਰਨੀ ਹੈ, ਅਸੀਂ ਪੰਜਾਬ ਦੇ ਲੋਕਾਂ ਦੀ ਸੇਵਾ ਕਰਨੀ ਹੈ, ਤੇ ਜੇ ਹੁਣ ਤਨਖਾਹਾਂ ਇੰਨੀਆਂ ਲੱਖਾਂ ਤਨਖਾਹਾਂ ਹੋਣ ਦੇ ਬਾਵਜੂਦ ਵੀ ਤੁਹਾਡਾ ਸਰਦਾ ਨਹੀਂ, ਤਾਂ ਫਿਰ ਵਿਧਾਇਕੀ ਜਾਂ ਫਿਰ ਰਾਜਨੀਤੀ ਦੇ ਵਿੱਚ ਆਏ ਕਿਉਂ? ਇਹ ਛੱਡ ਦਿਓ ਕੰਮ, ਫਿਰ ਹੋਰ ਕੋਈ ਕੰਮ ਕਰ ਲਓ, ਪੈਸੇ ਕਮਾ ਲਓ, ਜਿੱਥੇ ਤੁਹਾਡਾ ਘਰ ਦਾ ਸਾਧਨ ਜਿਹੜਾ ਸਾਰਾ ਸਿਸਟਮ ਚੱਲਣ ਲੱਗ ਜੇ, ਛੱਡ ਕੇ ਫਿਰ ਪਰਾਂ ਹੋਵੋ। ਇੱਥੋਂ ਜ਼ਰੂਰ ਸਾਡੇ ਤੁਸੀਂ ਜੋਕਾਂ ਬਣ ਬਣ ਲੋਕਾਂ ਦਾ ਜਿਹੜਾ ਉਹ ਖੂਨ ਚੂਸਣਾ ਕਰਦੇ, ਤੁਸੀਂ ਕੱਖ ਨਹੀਂ ਪੰਜਾਬ ਦੇ ਮੁੱਦੇ ਤੇ ਤੁਸੀਂ ਕਿਸੇ ਤੇ ਬੋਲਦੇ ਨਹੀਂ, ਤਨਖਾਹਾਂ ਤੁਹਾਨੂੰ ਘਰੇ ਬੈਠਿਆਂ ਨੂੰ ਜਿਹੜੀਆਂ ਉਹ ਚਾਹੀਦੀਆਂ ਨੇ, ਸ਼ਰਮ ਕਰੋ ਮਾੜੀ ਮੋਟੀ। ਚਲੋ ਅਗਲੀ ਖਬਰ ਅਣਖੀ ਸਾਹਿਬ ਆਪਾਂ ਲੈ ਲੈਂਦੇ, ਜੇ ਤੁਸੀਂ ਇਹ ਤੇ ਕੋਈ ਟਿੱਪਣੀ ਕਰਨੀ ਚਾਹੋ ਜੀ।
ਜੀ ਸੁਖਵਿੰਦਰ ਜੀ, ਟਿੱਪਣੀ ਮੈਂ ਜ਼ਰੂਰ ਕਰਨੀ ਚਾਹਾਂਗਾ, ਕਿਉਂਕਿ ਕਿਸੇ ਵੀ ਵਿਧਾਇਕ ਨੂੰ 2-2.5 ਲੱਖ ਤੋਂ ਘੱਟ ਤਨਖਾਹ ਜਿਹੜੀ ਨਹੀਂ ਮਿਲਦੀ, ਗੱਡੀਆਂ ਵੱਖਰੀਆਂ, ਘੁੰਮਣ ਫਿਰਨ ਨੂੰ ਵੱਖਰਾ, ਖਰਚੇ ਤੇਲ ਵੱਖਰਾ, ਸਾਰਾ ਕੁਝ ਵੱਖਰਾ। ਤੇ ਜੇ ਸਭ ਕੁਝ ਇਸ ਕਾਸੇ ਦੇ ਬਾਵਜੂਦ ਵੀ ਜੇ ਉਹਨਾਂ ਦਾ ਗੁਜ਼ਾਰਾ ਨਹੀਂ ਹੁੰਦਾ ਤਾਂ ਫਿਰ ਲੋੜ ਆ ਫਿਰ ਮੁਰਗੀ ਖਾਨਾ ਖੋਲ੍ਹਣ। ਜਿਸ ਤਰੀਕੇ ਨਾਲ ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਆ ਕਿ ਮੁਰਗੀ ਖਾਨਾ ਖੋਲ੍ਹ ਲਓ, ਕੋਈ ਲੋੜ ਨਹੀਂ, ਫਿਰ ਨਾ ਤੇ ਸੁਰੱਖਿਆ ਦੀ ਲੋੜ ਆ, ਨਾ ਕੋਈ ਕੰਮ ਤੇ ਨਾ ਕੋਈ ਧੰਦਾ, ਸੌਖਾ ਕੰਮ ਹੈਗਾ। ਸਿੱਧੂ ਸਾਹਿਬ, ਲੱਖ ਰੁਪਏ ਦੇ ਵਿੱਚ ਜਾਂ 1.5 ਲੱਖ ਰੁਪਏ ਦੇ ਵਿੱਚ 4 ਵਿਅਕਤੀਆਂ ਦਾ ਪਰਿਵਾਰ ਜਿਹੜਾ ਇੱਕ ਬੜੇ ਵਧੀਆ ਤਰੀਕੇ ਨਾਲ ਰੋਟੀ ਜਿਹੜੀ ਉਹ ਖਾ ਸਕਦਾ। ਤੇ ਇੱਥੇ ਤੇ 2.5-2.5 ਲੱਖ ਤੇ ਜਿਹੜੀ ਸੈਲਰੀ ਮਿਲਣੀ ਹੈ ਤੇ ਉਸ ਤੋਂ ਇਲਾਵਾ ਉੱਪਰਲੇ ਜਿਹੜੇ ਫ੍ਰੀ ਫੰਡ ਤੇ ਨਜ਼ਰਾਨੇ ਤੇ ਸ਼ੁਕਰਾਨੇ ਅਲੱਗ। ਮੇਰਾ ਨਹੀਂ ਖਿਆਲ ਕੋਈ ਵਿਧਾਇਕ ਜਿਹੜਾ, ਇਹ ਗੱਲ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਕੋਈ ਵਿਧਾਇਕ 5 ਲੱਖ ਤੋਂ ਘੱਟ ਆਮ ਤੌਰ ਤੇ ਕਿਤੇ ਜ਼ਿਆਦਾ ਹੋਵੇ, ਜਿਸ ਤਰੀਕੇ ਦੀਆਂ ਉਹਨਾਂ ਨੂੰ ਸੁੱਖ ਸੁਵਿਧਾਵਾਂ ਮਿਲਦੀਆਂ ਨੇ। ਤਾਂ ਫਿਰ ਜੇਕਰ ਇਸ ਸਭ ਕੁਝ ਦੇ ਬਾਵਜੂਦ ਵੀ ਉਹ ਕਹਿੰਦੇ ਆ ਕਿ ਹਾਂ ਵੀ ਸਾਡਾ ਹਾਲਤ ਨਹੀਂ ਹੈਗੀ, ਤਾਂ ਫਿਰ ਉਹ ਮੁਰਗੀ ਖਾਨਾ ਖੋਲ੍ਹਿਆ ਜਾ ਸਕਦਾ, ਉੱਥੇ ਤੇ ਰੋਜ਼ ਦੇ ਰੋਜ਼ ਪੈਸੇ ਆਉਣੇ ਆ। ਦੂਸਰੀ ਗੱਲ, ਕੋਈ ਵੀ ਵਿਧਾਇਕ, ਕੋਈ ਵੀ ਰਾਜਨੇਤਾ ਇਹ ਗੱਲ ਹਮੇਸ਼ਾ ਕਹੂਗਾ, ਭਾਈ ਸਾਹਿਬ ਅਸੀਂ ਤੇ ਸੇਵਾ ਕਰਨ ਆਏ ਆ, ਅਸੀਂ ਤੇ ਲੋਕਾਂ ਦੀ ਸੇਵਾ ਕਰਨੀ ਆ। ਤੇ ਜੇ ਫਿਰ ਸੇਵਾ ਕਰਨੀ ਆ ਤਾਂ ਫਿਰ ਸਿੱਧੂ ਸਾਹਿਬ ਮੇਰਾ ਨਹੀਂ ਖਿਆਲ ਫਿਰ ਤਨਖਾਹ ਦੀ ਲੋੜ ਹੈ, ਫਿਰ ਨਿਰੋਲ ਸੇਵਾ ਕਰਨੀ ਚਾਹੀਦੀ ਹੈ। ਪਰ ਸ਼ਾਇਦ ਸੇਵਾ ਤੇ ਮੇਵਾ ਇਹਨਾਂ ਲੋਕਾਂ ਵਾਸਤੇ ਇੱਕੋ ਹੀ ਆ, ਤਾਂ ਹੀ ਇਹ ਰੋਣੇ ਜਿਹੜੇ ਰੋਂਦੇ ਆ, ਚਾਹੇ ਇੱਥੇ ਵਿਧਾਇਕ ਕਾਂਗਰਸ ਪਾਰਟੀ ਦੇ ਹੋਣ, ਚਾਹੇ Aam Aadmi Party ਦੇ ਹੋਣ ਤੇ ਚਾਹੇ ਅਕਾਲੀ ਦਲ ਦੇ ਹੋਣ, ਭਾਜਪਾ ਦੇ ਹੋਣ, ਸਾਰੇ ਇਸ ਹਮਾਮ ਚ ਨੰਗੇ ਜੇ, ਸਾਰੇ ਹੀ ਕਹਿੰਦੇ ਆ ਕਿ ਹਾਂ ਗੁਜ਼ਾਰਾ ਬਹੁਤ ਮੁਸ਼ਕਲ ਹੁੰਦਾ, ਜੇ ਨਹੀਂ ਹੁੰਦਾ ਤਾਂ ਫਿਰ ਕੋਈ ਕੰਮ ਧੰਦਾ ਕਰ ਲੈਣਾ ਚਾਹੀਦਾ, ਕਿਉਂਕਿ ਪਾਸਪੋਰਟ ਇਹਨਾਂ ਕੋਲ ਆ, ਫਿਰ ਇਹ ਵੀ ਕੈਨੇਡਾ ਪ੍ਰਵਾਸ ਜਿਹੜਾ ਕਰ ਲੈਣ, ਬਾਕੀ ਵਿਦੇਸ਼ਾਂ ਜਾ ਕੇ ਵੀ ਰੋਜੀ ਰੋਟੀ ਕਮਾਈ ਜਾ ਸਕਦੀ ਹੈ। ਜੀ।
ਚਲੋ ਅਣਖ ਸਾਹਿਬ, ਹੁਣ ਉਧਰ ਕਹਿੰਦੇ ਕਿ ਪਾਵਰਕਾਮ ਦਾ 7000 ਕਰੋੜ ਰੁਪਈਆ ਜਿਹੜਾ ਉਹ ਕਹਿੰਦੇ ਕਿ ਖਪਤਕਾਰਾਂ ਦੇ ਹਿੱਸੇ ਜਿਹੜਾ ਉਹ ਪਾਇਆ ਜਾਣਾ, ਖਪਤਕਾਰ ਜਿਹੜਾ ਉਹ ਦੇਣਗੇ, ਉਹਨਾਂ ਨੂੰ ਹੀ ਦੇਣਾ ਪਊਗਾ, ਭਰਨਾ ਪਊਗਾ। ਇਹ ਮਸਲਾ ਕੀ ਆ? 7000 ਕਰੋੜ ਰੁਪਈਆ ਕਿੱਥੋਂ ਕਿੱਧਰੋਂ ਆਇਆ ਤੇ ਇਹ ਖਪਤਕਾਰ ਕਿਉਂ ਦੇਣਗੇ? ਇਹ ਪੂਰੀ ਗੱਲ ਸਮਝਾਇਓ ਜੀ ਜਰਾ।
ਸਿੱਧੂ ਸਾਹਿਬ, ਇਹ 7000 ਕਰੋੜ ਰੁਪਏ ਦਾ ਜਿਹੜਾ ਪਾਵਰਕਾਮ ਦੀ ਗੱਲ ਜਿਹੜੀ ਸਾਹਮਣੇ ਆਈ ਹੈ ਕਿ ਖਪਤਕਾਰਾਂ ਨੂੰ ਪਾਇਆ ਜਾਣਾ, ਇਹ ਉਹ ਜਿਹੜਾ ਬੈਲੈਂਸ ਅਸੀਂ ਕਹਿ ਸਕਦੇ ਕਿ ਜਿਹੜਾ ਬੀਤੇ ਸਮੇਂ ਦੇ ਵਿੱਚੋਂ ਆਮ ਲੋਕਾਂ ਨੇ ਚੋਰੀ ਕਰਕੇ ਤੇ ਦੂਜੇ ਪਾਸੇ ਸਰਕਾਰੀ ਮਹਿਕਮੇ ਨੇ ਜਿਹੜਾ ਅਜੇ ਤੱਕ ਪਾਵਰਕਾਮ ਨੂੰ ਅਦਾ ਜਿਹੜਾ ਉਹ ਨਹੀਂ ਕੀਤਾ। ਇਹ 7000 ਕਰੋੜ ਦੇ ਵਿੱਚ 3600 ਕਰੋੜ ਰੁਪਈਆ ਜਿਹੜਾ ਨਾ ਸਰਕਾਰੀ ਵਿਭਾਗਾਂ ਦਾ, ਪੇਂਡੂ ਪੰਚਾਇਤਾਂ ਦਾ ਤੇ ਦੂਜੇ ਪਾਸੇ ਸੈਨੀਟੇਸ਼ਨ ਵਿਭਾਗ ਦਾ ਵੀ ਜਿਹੜੇ ਪੈਸੇ ਨੇ ਪੰਜਾਬ ਸਰਕਾਰ ਦੇ ਪਾਵਰਕਾਮ ਨੂੰ ਅਦਾ ਕਰਨ ਵਾਲੇ ਬਣਦੇ ਆ। ਬਾਕੀ ਜਿਹੜਾ ਫੰਡ ਆ ਉਹ ਆ ਸੁਖਵਿੰਦਰ ਜੀ ਕਿ ਜਿਹੜੇ ਲੋਕ ਚੋਰੀ ਬਿਜਲੀ ਦੀ ਕਰਦੇ ਆ ਜਾਂ ਦੂਜੇ ਪਾਸੇ ਜਿਹੜੇ ਲੋਕ ਫੰਡ ਜਾਂ ਬਿਜਲੀ ਦੇ ਬਿੱਲ ਅਦਾ ਜਿਹੜੇ ਉਹ ਨਹੀਂ ਕਰਦੇ, ਤਾਂ ਉਹ ਬਿਜਲੀ ਬੋਰਡ ਦਾ ਜਾਂ ਪਾਵਰਕਾਮ ਦਾ ਇੱਕ ਖਾਤਾ ਹੈ ਜਿਸ ਨੂੰ ਵੱਟਾ ਖਾਤਾ ਕਹਿੰਦੇ, ਜਿਸ ਨੂੰ ਪੰਜਾਬੀ ਦੇ ਵਿੱਚ ਸਿੱਧੇ ਸ਼ਬਦਾਂ 'ਚ ਖੂਹ ਖਾਤਾ ਹੁੰਦਾ, ਕਿ ਖੂਹ ਖਾਤੇ ਦੇ ਵਿੱਚ ਪਾ ਕੇ ਉਸ ਦਾ ਕੋਈ ਹਿਸਾਬ ਕਿਤਾਬ ਜਿਹੜਾ ਉਹ ਨਹੀਂ ਰੱਖਿਆ ਜਾਂਦਾ ਕਿ ਇਹ ਕਿੱਧਰੋਂ ਆਇਆ, ਕਿੱਧਰੋਂ ਗਿਆ। ਹੁਣ ਉਹ ਵੱਟੇ ਖਾਤੇ ਦੇ ਵਿੱਚ ਪਾ ਕੇ ਇਹ ਪੈਸੇ ਜਿਹੜੇ ਪਾਏ ਜਾਣਗੇ ਤੇ ਇਹਦਾ ਬੋਝ ਜਿਹੜਾ ਇਸ ਦੀ ਵਸੂਲੀ ਉਹਨਾਂ ਲੋਕਾਂ ਕੋਲੋਂ ਕੀਤੀ ਜਾਣੀ ਹੈ ਸਿੱਧੂ ਸਾਹਿਬ ਜਿਹੜੇ ਇਮਾਨਦਾਰੀ ਦੇ ਨਾਲ ਆਪਣਾ ਬਿੱਲ ਹਰ ਮਹੀਨੇ ਜਾਂ ਹਰ ਦੂਜੇ ਮਹੀਨੇ ਅਦਾ ਕਰਦੇ ਨੇ। ਹੁਣ ਕਿਵੇਂ ਕਰਦੇ ਨੇ ਬਿਜਲੀ ਬੋਰਡ, ਕਿਵੇਂ ਉਹਨਾਂ ਦੀ ਜੇਬ ਤੇ ਡਾਕਾ ਮਾਰਦਾ? ਉਹਨਾਂ ਦੇ ਵਿੱਚ ਇੱਕ ਨਵੇਂ ਟੈਕਸ ਜਿਹੜੇ ਆ ਉਹ ਸਿੱਧੂ ਸਾਹਿਬ ਲਾ ਦਿੱਤੇ ਜਾਂਦੇ ਆ। ਉਹ ਨਵੇਂ ਟੈਕਸ ਲਗਾ ਕੇ ਖਪਤਕਾਰ ਜਿਹੜਾ ਬੀਤੇ ਸਮੇਂ ਤੋਂ ਅਦਾ ਬਿੱਲ ਕਰ ਰਿਹਾ, ਉਸ ਨੂੰ ਸਿੱਧੂ ਸਾਹਿਬ ਕੋਈ ਪਤਾ ਨਹੀਂ ਹੁੰਦਾ ਕਿ ਹਾਂ ਭਈ ਇਹ ਜਿਹੜਾ ਬਿੱਲ ਪਿਆ, ਕਿਉਂਕਿ ਜਦੋਂ ਬਿੱਲ ਆ ਗਿਆ 4600 ਰੁਪਈਆ ਆ ਗਿਆ, 10,000 ਆ ਗਿਆ, ਉਸ ਦੇ ਵਿੱਚ ਕਿਤੇ ਨਹੀਂ ਹੁੰਦਾ। ਉੱਥੇ ਯੂਨਿਟਾਂ ਦਾ ਤਾਂ ਖਰਚਾ ਜ਼ਰੂਰ ਹੁੰਦਾ, ਦੂਜੇ ਪਾਸੇ ਸਰਚਾਰਜ ਟੈਕਸ, GST ਐਰਾ ਵਗੈਰਾ ਇਹੋ ਜਿਹੇ ਟੈਕਸ ਉਹਦੇ ਵਿੱਚ ਅਣਗਿਣਤ ਕਾਲਮ ਹੁੰਦੇ ਆ। ਜੇਕਰ ਤੁਸੀਂ ਬਿੱਲ ਨੂੰ ਦੇਖੋ, ਉਹਨਾਂ ਬਿੱਲਾਂ ਦੇ ਵਿੱਚ ਹੀ ਫਿਰ ਬਿਜਲੀ ਬੋਰਡ ਕੀ ਕਰਦਾ, ਘਾਲਾ ਮਾਲਾ ਕਰ ਦਿੰਦਾ। ਘਾਲਾ ਮਾਲਾ ਕਰ ਦਿੰਦਾ। ਜਦੋਂ ਉਹ ਬਿੱਲ ਖਪਤਕਾਰ ਕੋਲ ਪਹੁੰਚਦਾ, ਖਪਤਕਾਰ ਪਹਿਲਾਂ ਵੇਖਦਾ ਕਿ ਹਾਂ ਵੀ ਮੈਨੂੰ ਕਿੰਨੇ ਯੂਨਿਟ ਕਿੰਨੇ ਬਲੇ। ਪਹਿਲਾਂ ਤਾਂ ਅੱਜਕੱਲ੍ਹ 600 ਯੂਨਿਟ ਤੱਕ ਵੇਖਦਾ ਕਿ 600 ਯੂਨਿਟ ਬਲੇ ਆ ਕਿ ਨਹੀਂ ਬਲੇ। 600 ਯੂਨਿਟ ਤੱਕ ਜੇਕਰ ਉੱਤੇ 2-4 ਹੋ ਗਏ, ਫਿਰ ਉੱਥੇ ਪਾਵਰਕਾਮ ਆਪਣੀ ਇੱਕ ਕੈਂਚੀ ਮਾਰਦਾ। ਕੈਂਚੀ ਭਾਵ ਮਾਰਨ ਤੋਂ ਭਾਵ 600 ਯੂਨਿਟ ਤਾਂ ਉਸਨੇ ਪਾਉਣਾ ਹੀ ਪਾਉਣਾ। ਦੂਜੇ ਪਾਸੇ ਜਿਹੜੇ ਸਰਚਾਰਜ ਟੈਕਸ ਹੈ ਜਾਂ ਹੋਰ ਟੈਕਸਾਂ ਦੇ ਰੂਪ ਦੇ ਵਿੱਚ ਉਹ ਜਿਹੜਾ ਘਾਟਾ ਆ ਜਿਹੜਾ ਉਹਨਾਂ ਬੰਦਿਆਂ ਕੋਲ ਨਹੀਂ ਲਿਆ ਜਾ ਸਕਿਆ, ਉਹ ਸਿੱਧੂ ਸਾਹਿਬ ਫਿਰ ਇਹਦੇ ਵਿੱਚ ਐਡਜਸਟ ਜਿਹੜਾ ਉਹ ਕਰ ਦਿੱਤਾ ਜਾਂਦਾ। ਜਦੋਂ ਐਡਜਸਟ ਕਰ ਦਿੱਤਾ ਜਾਂਦਾ ਤੇ ਖਪਤਕਾਰ ਓਨੇ ਨਾਲ ਹੀ ਸਹਿਜ ਹੋ ਜਾਂਦਾ ਕਿ ਜਿਹੜਾ ਇਮਾਨਦਾਰੀ ਦਾ ਹਾਂ ਵੀ ਮੇਰਾ ਮੀਟਰ ਜਿਹੜਾ ਉਹ ਨਾ ਕੱਟਿਆ ਜਾਵੇ। ਜੇ ਮੀਟਰ ਨਾ ਕੱਟਿਆ ਜਾਵੇ, ਇਸੇ ਕਰਕੇ ਉਹ ਬਣਦੀ ਰਾਸ਼ੀ ਜਿਹੜੀ ਆ ਉਹ ਚੁੱਪਚਾਪ ਜਿਹੜੀ ਅਦਾ ਕਰ ਦਿੰਦਾ। ਤੇ ਇੱਕ ਟੇਢੇ ਤਰੀਕੇ ਦੇ ਨਾਲ, ਜਿਸ ਤਰੀਕੇ ਨਾਲ Aam Aadmi Party ਕਹਿ ਰਹੀ ਹੈ ਕਿ 600 ਯੂਨਿਟ ਅਸੀਂ ਸਬਸਿਡੀ ਦਿੱਤੀ, ਠੀਕ ਆ ਦੇ ਦਿੱਤੀ, ਪਰ ਦੂਜੇ ਪਾਸੇ ਜਿਸ ਤਰੀਕੇ ਨਾਲ ਗੁਪਤ ਤਰੀਕੇ ਨਾਲ ਲੋਕਾਂ ਦੀਆਂ ਜੇਬਾਂ ਕੱਟੀਆਂ ਜਾ ਰਹੀਆਂ ਔਰ ਪਾਵਰਕਾਮ ਆਪਣੇ ਘਾਟੇ ਨੂੰ ਪੂਰਾ ਕਰਨ ਵਾਸਤੇ ਅਜਿਹਾ ਰਸਤਾ ਜਿਹੜਾ ਅਪਣਾ ਰਿਹਾ, ਸਿੱਧੂ ਸਾਹਿਬ ਇਹ ਸਰਕਾਰ ਦੀ ਹੀ ਕਹਿ ਸਕਦੇ ਕਿ ਉਹ ਲੁਕਵੀਂ ਨੀਤੀ ਆ ਕਿ ਜਿਹੜੀ ਤੁਸੀਂ ਕਹਿੰਦੇ ਹੁੰਦੇ ਕਿ ਸੱਜੇ ਹੱਥ ਨਾਲ ਦੇ ਕੇ ਖੱਬੇ ਹੱਥ ਨਾਲ ਖੋਹ ਲੈਣਾ, ਇੱਕ ਤੇ ਇਹ ਤਰੀਕਾ। ਹੁਣ ਦੂਜੇ ਪਾਸੇ 3600 ਕਰੋੜ ਰੁਪਏ ਦਾ ਜਿਹੜਾ ਬਕਾਇਆ ਵਿਭਾਗਾਂ ਦਾ ਸਿੱਧੂ ਸਾਹਿਬ ਉਹ ਬੀਤੇ 2.5 ਸਾਲਾਂ ਤੋਂ ਕਹਿੰਦੇ ਅਜੇ ਤੱਕ ਪਾਵਰਕਾਮ ਨੂੰ ਅਦਾ ਜਿਹੜਾ ਉਹ ਨਹੀਂ ਕੀਤਾ, ਜਿਨ੍ਹਾਂ ਵਿੱਚ ਪੇਂਡੂ ਪੰਚਾਇਤ ਵਿਭਾਗ ਹੈਗਾ ਤੇ ਜਲਵਾਯੂ ਸੈਨੀਟਾਈਜੇਸ਼ਨ ਜਿਹੜਾ ਵਿਭਾਗ ਆ ਉਹਦੇ ਵੱਲੋਂ। ਹੁਣ ਪਤਾ ਲੱਗਾ ਕਿ ਇਹਨਾਂ ਵਿਭਾਗਾਂ ਵੱਲੋਂ ਮੌਜੂਦਾ ਜਿਹੜਾ ਬਿੱਲ ਆ ਉਹ ਤਾਂ ਭੁਗਤਾਨ ਕੀਤਾ ਜਾ ਰਿਹਾ, ਪਰ ਪਿਛਲੇ ਬਕਾਏ ਸਿੱਧੂ ਸਾਹਿਬ ਉਸੇ ਤਰੀਕੇ ਦੇ ਨਾਲ ਜਿਹੜੇ ਉਹਨਾਂ ਦੇ ਖੜੇ ਨੇ ਤੇ ਪੰਜਾਬ ਸਰਕਾਰ ਦੀ ਕੋਈ ਦਿਲਚਸਪੀ ਜਿਹੜੀ ਹੈ ਇਹਦੇ ਵਿੱਚ ਹੈ ਨਹੀਂ ਕਿ ਹਾਂ ਵੀ ਪਾਵਰਕਾਮ ਨੂੰ ਜਿਹੜਾ ਉਹ ਬਕਾਇਆ ਦੇ ਕੇ ਉਸ ਦੀ ਸਥਿਤੀ ਸੁਧਾਰੀ ਜਾ ਸਕੇ। ਤੇ ਦੂਸਰੇ ਪਾਸੇ ਪਾਵਰਕਾਮ ਦੀ ਜਿਹੜੀ ਸਥਿਤੀ ਕਹਿੰਦੇ ਕੰਗਾਲੀ ਦੇ ਕਗਾਰ ਤੱਕ ਪਹੁੰਚ ਚੁੱਕੀ ਹੈ, ਕਿਉਂਕਿ ਬਿਜਲੀ ਦੇ ਬਿੱਲ ਅਦਾ ਨਹੀਂ ਹੋ ਰਹੇ, ਸਰਕਾਰੀ ਵਿਭਾਗਾਂ ਦੇ ਬਿੱਲ ਜਿਹੜੇ ਜਿਉਂ ਦੇ ਤਿਉਂ ਖੜੇ ਆ, ਪੰਜਾਬ ਸਰਕਾਰ ਵੱਲੋਂ ਕਿਸੇ ਵੀ ਕਿਸਮ ਦੀ ਵਿੱਤੀ ਸਹੂਲਤ ਜਿਹੜੀ ਆ ਉਹਨਾਂ ਨੂੰ ਨਹੀਂ ਦਿੱਤੀ ਜਾ ਰਹੀ, ਜਿਸ ਕਾਰਨ ਪਾਵਰਕਾਮ ਦੇ ਕਈ ਅਧਿਕਾਰੀਆਂ ਦੇ ਵੱਲੋਂ ਇਹ ਕਹਿੰਦੇ ਬੀਤੇ ਸਮੇਂ 'ਚ ਚਿੱਠੀ ਵੀ ਲਿਖ ਕੇ ਗੱਲ ਕੀਤੀ ਗਈ ਸੀ ਕਿ ਹਾਂ ਭਈ ਇਹ ਜਿਹੜੀਆਂ ਸਬਸਿਡੀਆਂ ਦਿੱਤੀਆਂ ਜਾ ਰਹੀਆਂ ਇਹਨਾਂ ਨੂੰ ਖਤਮ ਕੀਤਾ ਜਾਵੇ, ਨਹੀਂ ਤਾਂ ਉਹਨਾਂ ਦੀਆਂ ਜਿਹੜੀਆਂ ਤਨਖਾਹਾਂ ਨੇ ਉਹ ਵੀ ਸਮੇਂ ਸਿਰ ਜਿਹੜੀਆਂ ਉਹਨਾਂ ਨੂੰ ਭੁਗਤਾਨ ਨਾ ਹੋਣ ਦਾ ਡਰ ਹੈ, ਜਿਸ ਕਰਕੇ ਉਹ ਕਹਿੰਦੇ ਸੀ ਕਿ ਅਸੀਂ ਇਹਦੇ ਸੰਬੰਧੀ ਸੰਘਰਸ਼ ਵੀ ਕਰ ਸਕਦੇ ਹਾਂ, ਕਿਉਂਕਿ ਜੇਕਰ ਸਾਨੂੰ ਸਮੇਂ ਸਿਰ ਤਨਖਾਹ ਦਾ ਭੁਗਤਾਨ ਨਹੀਂ ਹੁੰਦਾ ਤੇ ਫਿਰ ਅਸੀਂ ਜਾਵਾਂਗੇ ਕਿੱਥੇ? ਤਾਂ ਸਿੱਧੂ ਸਾਹਿਬ, ਪੰਜਾਬ ਦੀ ਹਾਲਾਤ ਦੀ ਸਥਿਤੀ ਇਹ ਆ ਕਿ ਜਿੱਥੇ ਵਿਧਾਇਕ ਮੰਤਰੀ ਰੌਲਾ ਪਾ ਰਹੇ ਆ ਕਿ ਸਾਨੂੰ ਫੰਡ ਦਿੱਤੇ ਜਾਣ, ਦੂਜੇ ਪਾਸੇ ਪਾਵਰਕਾਮ ਦਿਨ ਬ ਦਿਨ ਥੱਲੇ ਵੱਲ ਜਾ ਰਿਹਾ ਤੇ ਉਸ ਦਾ ਬੋਝ ਜਿਹੜਾ ਉਹਨਾਂ ਇਮਾਨਦਾਰ ਖਪਤਕਾਰਾਂ ਤੇ ਪੈ ਰਿਹਾ, ਜਿਹੜੇ ਇਮਾਨਦਾਰ ਲੋਕ ਜਿਹੜੇ ਤਰੀਕੇ ਨਾਲ ਬਿਜਲੀ ਵਰਤਦੇ ਆ, ਸਮੇਂ ਸਿਰ ਬਿਜਲੀ ਦਾ ਬਿੱਲ ਅਦਾ ਕਰਦੇ ਆ, ਪਰ ਸਰਕਾਰ ਜਿਹੜਾ ਆਪਣਾ ਘਾਟਾ ਪੂਰਾ ਕਰਨ ਵਾਸਤੇ ਉਹਨਾਂ ਲੋਕਾਂ ਦੀਆਂ ਜੇਬਾਂ ਦੇ ਉੱਤੇ ਟੇਢੇ ਤਰੀਕੇ ਨਾਲ ਜਿਹੜਾ ਉਹ ਡਾਕਾ ਮਾਰਨ ਜਾ ਰਹੀ ਹੈ ਔਰ ਬੀਤੇ ਸਮੇਂ ਦੇ ਵਿੱਚ ਮਾਰਦੀ ਵੀ ਰਹੀ ਹੈ। ਇਹ ਕੋਈ ਨਵਾਂ ਰੁਝਾਨ ਨਹੀਂ ਹੈਗਾ, ਕਹਿੰਦੇ ਬੀਤੇ ਸਮੇਂ 'ਚ ਮਾਰਦੀ ਵੀ ਰਹੀ ਆ। ਪਰ ਇਹ ਖਬਰਾਂ ਜਿਹੜੀਆਂ ਸਿੱਧੂ ਸਾਹਿਬ ਹੁਣ ਸਾਹਮਣੇ ਆਈਆਂ, ਉਹ ਲੋਕਾਂ ਨੂੰ ਚਾਹੀਦਾ ਕਿ ਜਦੋਂ ਬਿੱਲ ਆਵੇ ਘੱਟੋ ਘੱਟ ਬਿੱਲ ਦੀ ਕੱਲੀ ਕੱਲੀ ਜਿਹੜੀ ਲਾਗਤ ਜਾਂ ਮੱਦ ਆ ਉਸ ਨੂੰ ਜ਼ਰੂਰ ਐਨਾਲਿਸਿਸ ਕਰੇ ਕਿ ਹਾਂ ਵੀ ਇਹਦੇ 'ਚ ਕੀ ਪਿਆ ਜਾਂ ਕੀ ਨਹੀਂ ਪਿਆ, ਫਿਰ ਸਿੱਧੂ ਸਾਹਿਬ ਸਥਿਤੀਆਂ ਸਪਸ਼ਟ ਹੋਣਗੀਆਂ। ਬਾਕੀ ਜੋ ਹਾਲਾਤ ਇਸ ਵੇਲੇ ਪਾਵਰਕਾਮ ਦੇ ਬਣੇ ਨੇ ਸਿੱਧੂ ਸਾਹਿਬ, ਉਹਨਾਂ ਦੇ ਉੱਤੇ ਸਿਰਫ ਤਰਸ ਕੀਤਾ ਜਾ ਸਕਦਾ, ਇਸ ਤੋਂ ਵੱਧ ਹੋਰ ਕੁਝ ਨਹੀਂ ਕੀਤਾ ਜਾ ਸਕਦਾ।
ਚਲੋ, ਉਧਰ ਮੁੱਖ ਮੰਤਰੀ Bhagwant Maan ਤੇ ਮਨੀਸ਼ ਸਿਸੋਦੀਆ ਤੇ ਕੁਝ MLA ਮੰਤਰੀ ਕੱਲ ਦਰਬਾਰ ਸਾਹਿਬ ਮੱਥਾ ਟੇਕਣ ਗਏ ਸੀ। ਉੱਥੇ ਜਿੱਥੇ ਕੁਝ ਇੱਕ ਲੋਕਾਂ ਨੇ ਉਹਨਾਂ ਨੂੰ ਸਵਾਲ ਪੁੱਛਣ ਦੀ ਕੋਸ਼ਿਸ਼ ਕੀਤੀ ਸੀ, ਉਹਨਾਂ ਨੂੰ ਤਾਂ ਰੋਕਿਆ ਹੀ ਗਿਆ, ਪਰ ਵੀਆਈਪੀ ਕਲਚਰ ਖਤਮ ਕਰਨ ਦੀ ਦੁਹਾਈ ਪਾਉਣ ਵਾਲੇ Bhagwant Maan ਦੀ ਸਰਕਾਰ ਨੇ ਸ਼ਰਮ ਉਦੋਂ ਲਾਹ ਦਿੱਤੀ ਜਦੋਂ ਦਰਬਾਰ ਸਾਹਿਬ ਤਾਂ ਗਏ ਤੇ ਇਹਨਾਂ ਦੇ ਜਾਣ ਦੇ ਕਰਕੇ ਉੱਥੇ ਲੋਕਾਂ ਦੇ ਰਸਤੇ ਤੱਕ ਰੋਕ ਦਿੱਤੇ ਗਏ ਤੇ ਲੋਕਾਂ ਨੂੰ ਕਈ ਕਈ ਸਮਾਂ ਜਿਹੜਾ ਉਹ ਧੁੱਪੇ ਜਿਹੜਾ ਖੜਨਾ ਪਿਆ। ਔਰ ਕਿੱਥੇ ਇਹ ਆਪਣੇ ਆਪ ਨੂੰ ਵੀਆਈਪੀ ਲੋਕਾਂ ਦੇ ਵਿੱਚੋਂ ਵੱਖ ਦੱਸਦੇ ਸੀਗੇ, ਔਰ ਹੁਣ ਦਰਬਾਰ ਸਾਹਿਬ ਵੀ ਮੱਥਾ ਟੇਕਣ ਜਾਂਦੇ ਆ ਤਾਂ ਲੋਕਾਂ ਦੇ ਲਈ ਉੱਥੇ ਵੀ ਮੁਸੀਬਤ ਖੜੀ ਕਰ ਦਿੰਦੇ ਆ। ਤਾਂ ਇਹੋ ਜਿਹਾ ਕੀ ਇਹਨਾਂ ਦਾ ਫਾਇਦਾ ਨਤਮਸਤਕ ਹੋਇਆਂ ਦਾ, ਜੇ ਹੰਕਾਰ, ਜੇ ਆਪਣਾ ਵੀਆਈਪੀ ਪੁਣਾ ਹੀ ਨਹੀਂ ਬਾਹਰ ਛੱਡ ਕੇ ਜਾਂਦੇ ਗੁਰੂ ਘਰ, ਤਾਂ ਫਿਰ ਅੰਦਰ ਗਿਆਂ ਦਾ ਵੀ ਇਹੋ ਜਿਹੀ ਹਉਮੈ ਲੈ ਕੇ ਜਾਣ ਦਾ ਕੀ ਫਾਇਦਾ? ਤੇ ਲੋਕ ਉੱਥੇ ਜਿਹੜੇ ਕਿਵੇਂ ਧੁੱਪੇ ਖੜੇ ਰਹੇ ਇਹਨਾਂ ਦੇ ਕਰਕੇ, ਅੜੇ ਖੜੇ ਰਹੇ ਵਿਚਾਰੇ। ਤੇ ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੀ ਸਰਕਾਰ ਨੂੰ, ਇਹੋ ਜਿਹੇ ਵੀਆਈਪੀ ਕਲਚਰ ਨੂੰ, ਇਹੋ ਜਿਹੇ ਮੁੱਖ ਮੰਤਰੀ, ਉਪ ਮੁੱਖ ਮੰਤਰੀ।
ਸੁਖਵਿੰਦਰ ਜੀ, ਮੈਨੂੰ ਯਾਦ ਆ ਕਿ ਜਦੋਂ 2014 ਚ Aam Aadmi Party ਦੀ ਸਰਕਾਰ ਦਿੱਲੀ 'ਚ ਪਹਿਲੀ ਵਾਰੀ ਬਣੀ ਤਾਂ ਉਦੋਂ Aam Aadmi Party ਦੇ ਸੁਪਰੀਮੋ ਕੋਲ ਇੱਕ ਆਲਟੋ ਗੱਡੀ ਹੁੰਦੀ ਤੇ ਆਲਟੋ ਗੱਡੀ ਬੜੀ ਚਰਚਾ ਦਾ ਵਿਸ਼ਾ ਬਣੀ। ਉਹਨਾਂ ਨੇ ਕਦੀ ਅੱਗੇ ਕਦੇ ਪਿੱਛੇ ਉਸੇ ਗੱਡੀ 'ਚ ਜਾਣਾ।
ਵੈਗਨਰ।
ਵੈਗਨਾਰ, ਮਾਫ ਕਰਨਾ, ਵੈਗਨ ਜੀ ਜੀ, ਮਾਫ ਕਰਨਾ, ਮੈਂ ਗਲਤ ਸਾਂ, ਵੈਗਨਾਰ ਗੱਡੀ।
ਵੈਗਨਾਰ ਗੱਡੀ ਹੁੰਦੀ ਸੀ ਸਾਹਿਬ।
ਤਾਂ ਉਹ ਬੜੀ ਚਰਚਾ ਦਾ ਵਿਸ਼ਾ ਬਣੀ। ਤਾਂ ਲੋਕ ਉਸ ਵੇਲੇ ਕਹਿੰਦੇ ਹੁੰਦੇ ਸੀ ਕਿ ਹਾਂ ਭਈ ਇਹਨਾਂ ਨੇ ਇੱਕ ਅਜਿਹਾ ਕਲਚਰ ਦੇਣਾ ਕਿ ਜਿੱਥੇ ਮੁੱਖ ਮੰਤਰੀ ਤੁਹਾਡੀ ਸਿੱਧੀ ਅਪਰੋਚ ਹੋਏਗਾ। ਤੇ ਤੁਸੀਂ ਦੇਖ ਲਓ 2014 ਤੋਂ ਲੈ ਕੇ 2024 ਆ ਗਿਆ, 10 ਸਾਲਾਂ ਦੇ ਵਿੱਚ ਕਿੰਨਾ ਕੁਝ ਸਿੱਧੂ ਸਾਹਿਬ ਬਦਲ ਗਿਆ। ਉਹ ਮੁੱਖ ਮੰਤਰੀ, ਉਹ Aam Aadmi Party ਦਾ ਸੁਪਰੀਮੋ ਜਿਹੜਾ ਵੈਗਨਾਰ ਗੱਡੀ 'ਚ ਘੁੰਮਦਾ ਸੀ, ਇਸ ਵੇਲੇ ਪੰਜਾਬ ਸਰਕਾਰ ਦੇ ਵੱਡੇ ਵੱਡੇ ਹਵਾਈ ਜਹਾਜ਼ਾਂ 'ਚ ਘੁੰਮਦਾ, ਕਦੇ ਕਿਤੇ ਤੇ ਕਦੇ। ਚਲੋ ਹੁਣ ਤਾਂ ਇਸ ਵੇਲੇ ਉਹ ਜੇਲ੍ਹ 'ਚ ਨੇ, ਪਰ ਬੀਤੇ ਸਮੇਂ 'ਚ ਜਿਸ ਤਰੀਕੇ ਨਾਲ ਇੱਕ ਤਾਂ VIP ਹੁੰਦਾ, ਇੱਕ VVIP ਸਹੂਲਤਾਂ ਹੁੰਦੀਆਂ, ਜਿਸ ਤਰੀਕੇ ਨਾਲ ਉਹ ਮਾਣਦੇ ਪਏ ਆ, ਉਹ ਸਾਰਿਆਂ ਦੇ ਸਾਹਮਣੇ। ਅਗਲੀ ਗੱਲ ਜਿਹੜਾ ਤੁਸੀਂ ਪ੍ਰਸ਼ਨ ਕੀਤਾ Bhagwant Maan ਹੋਣਾ ਦੇ ਸੰਦਰਭ 'ਚ, ਕੱਲ ਉਹਨਾਂ ਵੱਲੋਂ ਮਨੀਸ਼ ਸਿਸੋਦੀਆ ਜਿਹੜੇ ਦਿੱਲੀ ਦੇ ਮੁੱਖ ਮੰਤਰੀ ਹੈ, ਉਹਨਾਂ ਨਾਲ ਸ਼੍ਰੀ ਦਰਬਾਰ ਸਾਹਿਬ ਵਿਖੇ ਜਾ ਕੇ ਦਰਸ਼ਨ ਕੀਤੇ ਗਏ, ਸ਼ੁਕਰਾਨਾ ਕੀਤਾ ਗਿਆ, ਨਤਮਸਤਕ ਹੋਇਆ ਗਿਆ। ਹੁਣ ਜੇਕਰ ਤੁਸੀਂ VIP culture ਦੀ ਗੱਲ ਕਰੋ ਤਾਂ ਮੁੱਖ ਮੰਤਰੀ ਸਾਹਿਬ ਦਾ VIP culture ਤਾਂ ਸਿੱਧੂ ਸਾਹਿਬ ਉਦੋਂ ਹੀ ਸਾਹਮਣੇ ਆ ਜਾਂਦਾ ਕਿ ਜਦੋਂ ਇਹਨਾਂ ਦਾ ਨਾਲ ਸੁਰੱਖਿਆ ਕਾਫਲਾ ਚੱਲਦਾ। ਕੱਲ ਤਾਂ ਦਰਬਾਰ ਸਾਹਿਬ ਦਰਸ਼ਨ ਕਰਨ ਜਾਣਾ ਸੀ, ਉੱਥੇ ਕੁਦਰਤੀ ਤੌਰ ਤੇ ਐਤਵਾਰ ਸੀ ਕੱਲ, ਤੇ ਐਤਵਾਰ ਉੱਥੇ ਦਰਸ਼ਕਾਂ ਦੀ ਜਿਹੜੇ ਆਪਣੇ ਸ਼ਰਧਾਲੂਆਂ ਦੀ ਭੀੜ ਸਿੱਧੂ ਸਾਹਿਬ ਉਹ ਅਣਗਿਣਤ ਲੱਖਾਂ 'ਚ ਹੁੰਦੀ ਹੈਗੀ। ਤਾਂ ਪਹਿਲੀ ਤਾਂ ਗੱਲ ਹੀ ਫਿਰ ਤੁਸੀਂ ਜਾਓ ਹੀ ਨਾ ਉਸ ਦਿਨ ਕਿ ਜਦੋਂ ਤੁਹਾਨੂੰ ਪਤਾ ਕਿ ਉੱਥੇ ਲੱਖਾਂ ਸ਼ਰਧਾਲੂ ਹੋਣੇ ਤੇ ਐਤਵਾਰ ਦਾ ਪ੍ਰੋਗਰਾਮ ਪੋਸਟਪੋਨ ਕੀਤਾ ਜਾ ਸਕਦਾ ਹੈ। ਪਰ ਜਿਹੜੀ ਗੱਲ ਹੈਗੀ ਆ, ਜਦੋਂ ਬੰਦਾ ਮੁੱਖ ਮੰਤਰੀ ਹੋਵੇ ਤੇ ਦੂਜਾ ਦਿੱਲੀ ਦਾ ਉਪ ਮੁੱਖ ਮੰਤਰੀ ਹੋਵੇ ਤੇ ਫਿਰ ਜਾਣਾ ਵੀ ਜ਼ਰੂਰ ਆ। ਤਾਂ ਫਿਰ ਜਿਸ ਸੁਰੱਖਿਆ ਦੇ ਪ੍ਰਬੰਧ ਨੂੰ ਲੈ ਕੇ ਉੱਥੇ ਜੋ ਕੁਝ ਹੋਇਆ ਉਹ ਸਾਰਿਆਂ ਲੋਕਾਂ ਦੇ ਸਾਹਮਣੇ ਹੈ। ਇੱਕ ਤੇ ਗਰਮੀ ਚਮਾਸਾ, ਦੂਜੇ ਪਾਸੇ ਇਹਨਾਂ ਦੀਆਂ ਗੱਡੀਆਂ ਜਿਸ ਤਰੀਕੇ ਨਾਲ ਜਾਂਦੀਆਂ ਨੇ, ਕਿਉਂਕਿ ਮੁੱਖ ਮੰਤਰੀ ਸਾਹਿਬ ਤਾਂ ਇੱਕ ਨਹੀਂ 40 ਗੱਡੀਆਂ ਪੂਰੇ ਇਹਨਾਂ ਦੇ ਕਾਫਲੇ ਦੇ ਵਿੱਚ ਹੁੰਦੀਆਂ ਨੇ। ਤਾਂ ਅਜਿਹੀ ਸਥਿਤੀ ਦੇ ਵਿੱਚ ਫਿਰ ਆਮ ਲੋਕ, ਜਿਹੜਾ ਆਮ ਸ਼ਰਧਾਲੂ ਆ, ਜਿਹੜਾ ਗੁਰੂ ਸਾਹਿਬ ਦੇ ਦਰਸ਼ਨ ਹਰਿਮੰਦਰ ਸਾਹਿਬ ਵਿਖੇ ਦਿਲੋਂ, ਮੈਂ ਦਿਲੋਂ ਕਹਿ ਰਿਹਾ, ਜਾਂਦੇ ਤੇ ਇਹ ਵੀ ਦਿਲੋਂ, ਪਰ ਸ਼ਾਇਦ ਉਸ ਤਰੀਕੇ ਨਾਲ ਦਿਲੋਂ ਨਹੀਂ ਜਾਂਦੇ ਜਿਸ ਤਰੀਕੇ ਨਾਲ ਆਮ ਸ਼ਰਧਾਲੂ ਜਾਂਦਾ, ਟਰੱਕਾਂ ਤੇ, ਟਰਾਲੀਆਂ ਤੇ, ਆਮ ਲੋਕਲ ਜਿਹੜੇ ਸਾਧਨ ਨੇ ਉਹਨਾਂ ਤੇ ਪਹੁੰਚਦਾ। ਤਾਂ ਉਹਨਾਂ ਨੂੰ ਤਾਂ ਸਿੱਧੂ ਸਾਹਿਬ ਉਹਨਾਂ ਨੇ ਦਰਕਨਾਰ ਕਰਕੇ ਸਾਈਡ ਤੇ ਕਰ ਦਿੱਤਾ ਗਿਆ। ਗੱਡੀਆਂ ਜਿਹੜੀਆਂ ਪਹੁੰਚੀਆਂ, ਮੁੱਖ ਮੰਤਰੀ ਸਾਹਿਬ ਅੰਦਰ ਗਏ ਤੇ ਦਿੱਲੀ ਦੇ ਮੁੱਖ ਮੰਤਰੀ ਸਾਹਿਬ ਵੀ ਅੰਦਰ ਗਏ, ਤੇ ਅੰਦਰ ਫਿਰ ਜਿਸ ਤਰੀਕੇ ਦੀ ਦਰਸ਼ਨੀ ਡਿਉਢੀ ਤੋਂ ਲੈ ਕੇ ਸੱਚਖੰਡ ਤੱਕ ਭੀੜ ਹੁੰਦੀ ਆ, ਉੱਥੇ ਵੀ ਇਹਨਾਂ ਨੂੰ VIP ਸਹੂਲਤਾਂ ਜਿਹੜੀਆਂ ਮਾਨੀਆਂ, ਤੇ ਆਮ ਲੋਕ ਕਿਸ ਤਰੀਕੇ ਨਾਲ ਖੱਜਲ ਖੁਆਰ ਹੋਏ, ਇਹਦੇ ਸੰਬੰਧੀ ਕੁਝ ਕਹਿਣ ਦੀ ਜਿਹੜੀ ਲੋੜ ਨਹੀਂ ਹੈਗੀ, ਉਹ ਸਾਰੇ ਲੋਕਾਂ ਨੂੰ ਸਾਹਮਣੇ ਹੈ। ਇਸ ਤੋਂ ਬਾਅਦ ਆਪਾਂ ਜਿਹੜੀ ਗੱਲ ਆਪਾਂ 15 ਅਗਸਤ ਵਾਲੇ ਦਿਨ ਕੀਤੀ, ਪੰਜਾਬ ਦਾ ਪਹਿਲਾ ਮੁੱਖ ਮੰਤਰੀ ਕਿ ਜਦੋਂ ਸੁਤੰਤਰਤਾ ਦਿਵਸ ਦੇ ਮੌਕੇ ਤੇ ਲੋਕਾਂ ਨੂੰ ਸੰਬੋਧਨ ਕਰ ਰਿਹਾ, ਤਾਂ ਉਸ ਵਕਤ ਵੀ ਜਿਹੜਾ ਬੁਲਟ ਪ੍ਰੂਫ ਸ਼ੀਸ਼ਾ ਜਿਹੜਾ ਅੱਗੇ ਆ, ਇਹ ਵੀ ਸ਼ਾਇਦ 75 ਸਾਲਾਂ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਇਆ। ਦਰਬਾਰ ਸਾਹਿਬ ਤੱਕ ਚਲੋ VIP ਜਾਂਦੇ, ਉੱਥੇ ਤਾਂ ਇਦਾਂ ਦਾ ਹੁੰਦਾ, ਪਰ ਉੱਥੇ ਜਦੋਂ Narendra Modi ਆਏ ਸੀ ਫਿਰ ਮੇਰਾ ਨਹੀਂ ਖਿਆਲ ਕਦੇ ਇਸ ਤਰ੍ਹਾਂ ਦੀ ਗੱਲ ਜਿਹੜੀ ਸਥਿਤੀ ਜਿਹੜੀ ਹੋਈ ਲਿਆ ਗਿਆ। ਹੁਣ ਅਜਿਹੀਆਂ ਸਥਿਤੀਆਂ ਜਿਹੜੀਆਂ ਬਣੀਆਂ ਨੇ ਜਿਹਦੇ ਵਿੱਚ ਤੁਸੀਂ ਕਹਿ ਰਹੇ ਸੀ ਕਿ ਅਸੀਂ ਪੂਰਨ ਤੌਰ ਤੇ ਗੁਰੂ ਸਾਹਿਬ ਨੂੰ ਸਮਰਪਿਤ ਹਾਂ, ਸ਼ੁਕਰਾਨਾ ਕਰਨ ਚੱਲੇ ਹਾਂ, ਤਾਂ ਫਿਰ ਤੁਸੀਂ ਇੱਕ ਸਧਾਰਨ ਸ਼ਰਧਾਲੂ ਬਣ ਕੇ ਜਾਓ, ਨਾ ਕਿ ਹਉਮੈ ਦੀ ਪੰਡ ਚੁੱਕ ਕੇ ਬਤੌਰ ਮੁੱਖ ਮੰਤਰੀ, ਬਤੌਰ ਉਪ ਮੁੱਖ ਮੰਤਰੀ ਜਾਓ, ਉੱਥੇ ਇੱਕ ਸਧਾਰਨ ਸ਼ਰਧਾਲੂ ਬਣ ਕੇ ਜਾਓ, ਸ਼ਰਧਾਲੂਆਂ ਦੀ ਲਾਈਨ 'ਚ ਲੱਗੋ, ਜਿੰਨਾ ਸਮਾਂ ਲੱਗਦਾ ਫਿਰ ਲੋਕਾਂ ਦੇ ਵਿੱਚ ਤੁਹਾਡੀ ਉਹ ਅਕਸ ਬਹਾਲ ਹੋਊਗਾ ਜਿਸ ਅਕਸ ਨੂੰ ਲੈ ਕੇ ਤੁਸੀਂ ਆਪਣੀ ਰਾਜਨੀਤੀ ਸ਼ੁਰੂ ਕੀਤੀ। ਪਰ ਉਹ ਅਕਸ ਮੇਰਾ ਖਿਆਲ ਸੁਪਨਿਆਂ ਦਾ ਅਕਸ ਰਹਿ ਚੁੱਕਾ। ਉਹ ਹੁਣ ਲੋਕਾਂ ਦੇ ਸੁਪਨਿਆਂ ਦੇ ਵਿੱਚ ਵੀ Bhagwant Maan ਉਹ ਹੈ ਨਹੀਂ ਕਿ ਜਿਹੜਾ ਕਹਿੰਦਾ ਹੁੰਦਾ ਸੀ ਯਾਰ ਮੇਰੇ ਭਮੱਕੜ ਤੁਰੇ ਫਿਰਦੇ ਆ, ਮੇਰੇ ਨਾਲ ਸਿੱਧੀ ਗੱਲ ਕਰੋ, ਸਿੱਧੀ ਗੱਲ ਕਰੋ। ਤੇ ਜੇ ਉਹ ਹੁਣ ਕੋਈ ਸਿੱਧੀ ਗੱਲ ਕਰਨ ਉਹਨਾਂ ਲਾਗੇ ਜਾਂਦਾ ਤਾਂ ਸਿੱਧੂ ਸਾਹਿਬ ਉੱਥੇ ਲਾਗੇ ਜਾਣ ਹੀ ਨਹੀਂ ਦਿੱਤਾ ਜਾਂਦਾ, ਬਲਕਿ ਡਾਂਗਾਂ ਮਾਰ ਕੇ ਭਜਾ ਦਿੱਤਾ ਜਾਂਦਾ। ਬਾਕੀ ਕੱਲ੍ਹ ਜੋ ਉੱਥੇ ਦਰਬਾਰ ਸਾਹਿਬ ਆਪਣੇ ਗਲਿਆਰੇ ਦੇ ਲਾਗੇ ਜੋ ਕੁਝ ਹੋਇਆ ਸਭ, ਜਿਸ ਤਰੀਕੇ ਦੇ ਲੋਕ ਖਲੋਤੇ ਰਹੇ ਔਰ ਲੋਕਾਂ ਨੂੰ ਪੁਲਿਸ ਨੇ ਅੱਗੇ ਨਹੀਂ ਜਾਣ ਦਿੱਤਾ, ਉੱਤੋਂ ਗਰਮੀ, ਇਹ ਤਾਂ VIP culture ਦੀ ਉਹ ਫਿਰ ਜਿਉਂਦਾ ਜਾਗਦਾ ਪ੍ਰਮਾਣ ਜਿਹਦੇ ਸੰਬੰਧੀ ਕੁਝ ਕਹਿਣ ਦੀ ਸਿੱਧੂ ਸਾਹਿਬ ਲੋੜ ਨਹੀਂ ਹੈਗੀ। ਸਰਕਾਰ ਦੇ ਗੱਲਾਂ ਜਿਹੜੀਆਂ ਕੁਝ ਦਾ ਖਾਣ ਨੂੰ ਦੰਦ ਹੋਰ ਨੇ, ਵਿਖਾਉਣ ਨੂੰ ਦੰਦ ਹੋਰ ਹੈਗੇ ਆ। ਸਰਕਾਰ ਨੂੰ ਚਾਹੀਦਾ ਖਾਸ ਤੌਰ ਤੇ Aam Aadmi Party ਦੇ ਇਹਨਾਂ ਨੇਤਾਵਾਂ ਨੂੰ ਕਿ ਜੋ ਲੋਕਾਂ ਨਾਲ ਤੁਸੀਂ ਗੱਲਾਂ ਕਰਕੇ ਆਏ ਸੀ ਉਹੋ ਜਿਹਾ ਆਪਣਾ ਅਕਸ ਜਿਹੜਾ ਲੋਕਾਂ ਦੇ ਵਿੱਚ ਜ਼ਰੂਰ ਬਹਾਲ ਰੱਖੋ।
ਚਲੋ ਅਣਖੀ ਸਾਹਿਬ, ਤੁਸੀਂ ਪ੍ਰੋਗਰਾਮ ਦੇ ਵਿੱਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਇਸ ਤਰ੍ਹਾਂ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।